ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਅਸੀਂ ਅਕਸਰ ਹੀ ਪੰਜ ਦਰਿਆ ਸਕਾਟਲੈਂਡ ਦੇ ਮੰਚ ਰਾਹੀਂ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਅੱਜ ਜਿਹੜੇ ਮੈਂ ਸੱਜਣ ਨੂੰ ਮਿਲਾਉਣ ਜਾ ਰਿਹਾ, ਜੇਕਰ ਆਪਾਂ ਉਮਰ ਦੇ ਵਰ੍ਹੇ ਗਿਣੀਏ ਤੇ ਵਰ੍ਹਿਆਂ ਦੇ ਮਹੀਨੇ ਗਿਣੀਏ ਤੇ ਇੱਕ ਮਹੀਨੇ ਦੇ ਚਾਰ ਜਾਂ ਪੰਜ ਹਫ਼ਤੇ ਗਿਣੀਏ ਤੇ ਫਿਰ ਉਹਨਾਂ ਹਫ਼ਤਿਆਂ ਨੂੰ ਗਾਂਹ ਅੱਗੇ ਦਿਨਾਂ 'ਚ ਵੀ ਵੰਡ ਲਈਏ, ਤਾਂ ਸੋਚ ਕੇ ਦੇਖੋ ਕਿ ਜੇ ਹਰ ਰੋਜ਼ ਦੀ ਇੱਕ ਟਰਾਫੀ ਵੀ ਹੋਵੇ ਜਾਂ ਇੱਕ ਮੈਡਲ ਵੀ ਹੋਵੇ, ਤਾਂ ਉਸ ਸੱਜਣ ਕੋਲ ਆਪਣੀ ਉਮਰ ਦੇ ਹਿਸਾਬ ਨਾਲ ਕਿੱਡਾ ਕੁ ਅੰਬਾਰ ਲੱਗਿਆ ਹੋਣਾ। ਮੇਰੀ ਇਹ ਗੱਲ ਸੁਣ ਕੇ ਇੱਕ ਵਾਰ ਤੁਸੀਂ ਹੈਰਾਨ ਜ਼ਰੂਰ ਹੋਏ ਹੋਵੋਗੇ, ਜਾਂ ਇਹ ਵੀ ਲੱਗਦਾ ਹੈ ਕਿ ਯਾਰ ਨਹੀਂ, ਗੱਲ ਅਲੋਕਾਰੀ ਜਾਂ ਜਾਂ ਗੱਪ ਜਿਹਾ ਲੱਗਦਾ ਹੈ। ਪਰ ਅਸੀਂ ਉਹਨਾਂ ਪਲਾਂ ਦੇ ਗਵਾਹ ਬਣੇ ਆ, ਅਸੀਂ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਪ੍ਰਾਪਤੀਆਂ ਨੂੰ ਦੇਖਿਆ, ਮਾਣ ਮੱਤੇ ਮਹਿਸੂਸ ਕਰ ਰਹੇ ਹਾਂ ਤੇ ਉਹ ਸੱਜਣ ਨੂੰ ਪਿਆਰ ਭਰੀ ਗਲਵੱਕੜੀ ਵੀ ਪਾਈ ਹੈ ਕਿ ਅਸੀਂ ਜਿਹੜੀ ਚੀਜ਼ ਸੋਚ ਵੀ ਨਹੀਂ ਸਕਦੇ, ਤੁਸੀਂ ਉਹ ਪਹਿਲਾਂ ਹੀ ਕਰ ਚੁੱਕੇ ਹੋ। ਕਿਉਂਕਿ ਕਈ ਵਾਰ ਅਸੀਂ ਕਿਸੇ ਬੰਦੇ ਨੂੰ ਜਾਂ ਕਿਸੇ ਇਨਸਾਨ ਦੀ ਪ੍ਰਾਪਤੀ ਨੂੰ ਬਹੁਤ ਹਲਕੇ 'ਚ ਲੈ ਲੈਂਦੇ ਹਾਂ, ਤੇ ਜਦੋਂ ਕਦੇ ਤੁਹਾਨੂੰ ਲੱਗੇ ਕਿ ਉਸ ਭਾਈਚਾਰੇ ਦੇ ਲਈ ਆਪਣੀਆਂ ਸਲਾਹਾਂ ਦੇ ਰਿਹਾ ਹੋਵੇ ਜਾਂ ਆਪਣੀਆਂ ਮੱਤਾਂ ਦੇ ਰਿਹਾ ਹੋਵੇ, ਤਾਂ ਇਹ ਨਾ ਸੋਚੋ ਕਿ ਉਹ ਬੰਦਾ ਯਾਰ ਆਪਦਾ ਆਪਦੀ ਸਿਆਣਪ ਘੋੜ ਰਿਹਾ। ਉਹਦੇ ਪਿੱਛੇ ਦੇਖਿਓ ਕਿ ਸੰਘਰਸ਼ ਕਿੰਨਾ ਕੁ ਹੋ ਸਕਦਾ, ਕਿਉਂਕਿ ਅਸੀਂ ਕਿਸੇ ਬਾਰੇ ਅੰਦਾਜ਼ਾ ਲਾ ਸਕਦੇ ਹਾਂ, ਪਰ ਉਹਦੀ ਘਾਲਣਾ ਨੂੰ ਜਦੋਂ ਦੇਖ ਕੇ ਫਿਰ ਤੁਸੀਂ ਸ਼ਰਮਸ਼ਾਰ ਜ਼ਰੂਰ ਹੋਵੋਗੇ, ਇਹ ਗੱਲ ਪੱਕੀ ਹੈ। ਮੈਂ ਜਿਹੜੇ ਸੱਜਣ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਹ ਵੈਸਟ ਮਿਡਲੈਂਡ ਹੀ ਨਹੀਂ, ਪੂਰੇ ਯੂਕੇ ਦਾ ਮਾਣ ਕਹਿ ਸਕਦੇ ਹਾਂ। ਪੰਜਾਬੀ ਭਾਈਚਾਰੇ ਦੇ ਸਿਰ ਸਜੀ ਹੋਈ ਜਿਹੜੀ ਸ਼ਮਲੇ ਵਾਲੀ ਪੱਗ ਆ, ਉਹਦਾ ਸ਼ਮਲਾ ਕਹਿ ਸਕਦੇ ਹਾਂ, ਕਿਉਂਕਿ ਵਿਦੇਸ਼ੀ ਧਰਤੀ ਦੇ ਉੱਤੇ ਆ ਕੇ ਤੁਸੀਂ ਅਸੀਂ ਸਾਰੇ ਹੀ ਗੋਲ ਰੋਟੀ ਦੇ ਗੋਲ ਚੱਕਰ 'ਚ ਗੇੜੇ ਕੱਢ ਰਹੇ ਹਾਂ। ਸਾਰਿਆਂ ਤੋਂ ਪਹਿਲਾਂ ਆਪਣੇ ਆਪ ਨੂੰ ਸੈੱਟ ਕਰਨ ਦੀ ਜਿਹੜੀ ਸੋਚ ਹੁੰਦੀ ਹੈ, ਉਹਦੇ ਬਾਅਦ 'ਚ ਫਿਰ ਆਪਣੇ ਬਾਲ ਬੱਚਿਆਂ ਨੂੰ, ਫਿਰ ਆਪਣੇ ਪਿੱਛੇ ਪੰਜਾਬ ਵਸਦੇ ਪਰਿਵਾਰ ਨੂੰ ਸੈੱਟ ਕਰਨ ਦੇ ਚੱਕਰ 'ਚ ਹੀ ਬੰਦਾ ਸੈੱਟ ਹੋ ਜਾਂਦਾ। ਇਹ ਸਾਰੇ ਕੁਝ ਦੇ ਚੱਲਦੇ ਹੋਏ ਉਸ ਸ਼ਖਸ ਨੇ ਜਿੱਥੇ ਸਮਾਜਿਕ ਰੁਤਬਾ ਵੀ ਬਹੁਤ ਵੱਡਾ ਹਾਸਲ ਕੀਤਾ, ਪਰਿਵਾਰਕ ਜ਼ਿੰਮੇਵਾਰੀਆਂ ਵੀ ਬਹੁਤ ਚੰਗੀ ਤਰ੍ਹਾਂ ਨਿਭਾਈਆਂ, ਆਪਣੇ ਪਰਿਵਾਰਾਂ ਇੱਥੋਂ ਤੇ ਉੱਥੋਂ ਤੱਕ ਬਹੁਤ ਜ਼ਿੰਮੇਵਾਰੀ ਬਾਖੂਬੀ ਨਿਭਾਈ ਤੇ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਸਮਾਜ ਦਾ ਕੋਈ ਵੀ ਉਹੋ ਜਿਹਾ ਪੱਖ ਊਣਾ ਨਹੀਂ ਰਹਿਣ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਨਾ ਪਾਇਆ ਹੋਵੇ। ਇੱਥੋਂ ਤੱਕ ਕਿ ਉਹ ਸੱਜਣ ਇਹ ਸਾਰਾ ਕੁਝ ਹੋਣ ਦੇ ਬਾਵਜੂਦ, ਖੇਡਾਂ ਖੇਡਣ ਦੇ ਬਾਵਜੂਦ ਤੇ ਉਹ ਮੀਡੀਆ ਖੇਤਰ ਦੇ ਵਿੱਚ ਵੀ ਆਪਣੀ ਜ਼ਿੰਮੇਵਾਰੀ ਅਜੇ ਵੀ ਬਾਖੂਬੀ ਨਿਭਾ ਰਹੇ ਆ। ਮੇਰੀ ਮੁਰਾਦ ਹੈ ਸਰਦਾਰ ਅਜੈਬ ਸਿੰਘ ਗਰਚਾ ਜੀ ਤੋਂ। ਅੱਜ ਗਰਚਾ ਸਾਹਿਬ ਸਾਡੇ ਨਾਲ ਇਸ ਮੰਚ ਤੇ ਵਿਰਾਜਮਾਨ ਹੈ ਤੇ ਆਓ ਫਿਰ ਗਰਚਾ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਗਰਚਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਧੰਨਵਾਦ ਮਨਦੀਪ ਖੁਰਮੀ ਜੀ, ਤੁਸੀਂ ਸਕਾਟਲੈਂਡ ਦੀ ਧਰਤੀ ਤੋਂ ਕਦਮ ਕਦਮ ਚੱਲ ਕੇ ਆਏ ਮੇਰੇ ਗ੍ਰਹਿ ਵਿਖੇ, ਮੇਰੇ ਨਾਲ ਗੱਲਾਂ ਸਾਂਝੀਆਂ ਕਰਨ ਲਈ, ਆਪਣੇ ਪੰਜ ਦਰਿਆ ਦੇ ਪਾਠਕਾਂ ਨਾਲ ਸਾਂਝ ਪਾਉਣ ਲਈ ਆਏ ਹੋ। ਮੇਰਾ ਰੋਮ ਰੋਮ ਰਿਣੀ ਆ, ਮੈਂ ਸਰਸ਼ਾਰ ਹਾਂ, ਮੈਂ ਨਰਵਸ ਵੀ ਹੋ ਰਿਹਾ ਤੇ ਮੈਂ ਹੌਸਲੇ ਵਿੱਚ ਵੀ ਹੈਗਾ ਕਿ ਤੁਸੀਂ ਜਿਹੜੀ ਗੱਲਾਂ ਕੀਤੀਆਂ, ਮੈਂ ਸ਼ਾਇਦ ਉਹਨਾਂ ਗੱਲਾਂ ਦੇ ਕਾਬਿਲ ਨਹੀਂ, ਪਰ ਹਾਂ, ਜੋ ਕੀਤਾ ਉਹ ਪ੍ਰਤੱਖ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੁੰਦੀ।
ਜੀ।
ਸੋ ਸਭ ਕੁਝ ਤੁਹਾਡੇ ਸਾਹਮਣੇ ਆ। ਇਹ ਕੀ ਕਹਿੰਦੇ ਹੁੰਦੇ ਆ ਵੀ ਖੁੱਲੀ ਕਿਤਾਬ ਹੈ।
ਹੁਣ ਮੈਨੂੰ ਕੁਰਸੀ ਤੋਂ ਮੈਨੂੰ ਹੁਣ ਕੁਰਸੀ ਤੋਂ ਉੱਠਣਾ ਪੈਣਾ ਜੇ ਮੈਂ ਸਲੂਟ ਮਾਰਾਂ, ਮੇਰਾ ਬੈਠੇ ਦੇ ਸਲੂਟ ਮਾਰ ਲਿਓ।
ਜੀ। ਧੰਨਵਾਦ।
ਮੈਂ ਜਿਵੇਂ ਆਪਾਂ ਸਾਡੇ ਦਰਸ਼ਕ ਵੀ ਇਹਨਾਂ ਜਿਹੜੇ ਮੈਡਲ ਦੇਖ ਰਹੇ ਆ, ਜਦੋਂ ਇਹਨਾਂ ਮੈਡਲਾਂ ਨੂੰ ਤੁਸੀਂ ਦੇਖਦੇ ਹੋ ਤਾਂ ਪਹਿਲੀ ਕਿਹੜੀ ਗੱਲ ਦਿਮਾਗ 'ਚ ਆਉਂਦੀ ਹੈ?
ਸੱਚ ਜਾਣਿਓ, ਜਿਹੜਾ ਬੰਦਾ ਕਿਸੇ ਦੀ ਕੀਤੀ ਨੂੰ ਭੁੱਲ ਜਾਏ ਉਹਨੂੰ ਕਿਰਤਘਣ ਕਹਿੰਦੇ ਆ।
ਜੀ।
ਬੈਕ ਹੋਮ ਪੰਜਾਬ ਤੋਂ ਮੈਂ ਉਨਾਸੀ ਜਦੋਂ ਆਇਆ ਤੇ ਮੈਂ ਬੜਾ ਤਕੜਾ ਵਾਲੀਬਾਲ ਖੇਡਦਾ ਹੁੰਦਾ ਸੀਗਾ। ਹਰ ਸਪੋਰਟਸ ਵਿੱਚ ਮੇਰਾ ਹੱਥ ਹੁੰਦਾ ਸੀ, ਯੋਗਦਾਨ ਹੁੰਦਾ ਸੀਗਾ।
ਜੀ
ਪ੍ਰਾਪਤੀਆਂ ਕੀ ਸੀਗੀਆਂ ਉਹ ਇੱਕ ਪਾਸੇ ਆ, ਲੇਕਿਨ ਮੈਂ ਉਦੋਂ ਤੋਂ ਲੈ ਕੇ ਅੱਜ ਤੱਕ ਉਸ ਸੱਜਣ ਨੂੰ ਖਿਡਾਰੀ ਸਮਝਦਾ ਜਿਹੜਾ ਕੱਪੜੇ ਲਾਹ ਕੇ ਗਰਾਊਂਡ 'ਚ ਆ ਜਾਂਦਾ।
ਜੀ, ਜਿੱਤਿਆ ਵਾ ਉਹ,
ਜਿੱਤਿਆ ਹੋਵੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ, ਪਰ ਜਿੱਤੂਗੇ ਵੀ ਉਹੀ ਜਿਹੜਾ ਕੱਪੜੇ ਲਾਹ ਕੇ ਗਰਾਊਂਡ 'ਚ ਆਊਗਾ।
ਕੱਪੜੇ ਲਾ। ਜੀ
ਸੋ ਮੇਰੀ ਜਿਹੜੀ ਪੰਜਾਬ 'ਚ ਰਹਿੰਦੇ ਆ ਪ੍ਰਾਪਤੀ ਸੀਗੀ, ਉਹਨੂੰ ਮੇਰੇ ਪਰਿਵਾਰ ਦੇ ਮੈਂਬਰ ਉਹ ਸੁਣਦੇ ਸੀ, ਕਿਉਂਕਿ ਉਹਨਾਂ ਦਾ ਸੁਣ ਨਹੀਂ ਸੀਗਾ, ਸੁਣ ਵੀ ਬਹੁਤ ਘੱਟ ਸੀਗਾ, ਦੇਖਣਾ ਤਾਂ ਦੂਰ ਦੀ ਗੱਲ ਹੈਗੀ ਆ।
ਜੀ ਜੀ।
ਤੇ ਜਦੋਂ ਮੈਂ ਇੱਥੇ ਆ ਗਿਆ ਤਾਂ ਮੇਰਾ ਕੱਦ ਕਾਠ ਦੇਖ ਕੇ ਉਹ ਕਿਤੇ ਨਾ ਕਿਤੇ ਸ਼ਰਮਸਾਰ ਜ਼ਰੂਰ ਮਹਿਸੂਸ ਹੋਏ ਹੋਣਗੇ ਵੀ ਮੈਂ ਜਾਂ ਉਹ ਜਿੰਨੀਆਂ ਮੇਰੀਆਂ ਪ੍ਰਾਪਤੀਆਂ ਸੁਣਦੇ ਸੀਗੇ, ਮੈਂ ਓਡੇ ਕੱਦ ਵਾਲਾ ਬੰਦਾ ਹੈ ਨਹੀਂ।
ਹੂੰ
ਲੇਕਿਨ ਜਿਹੜੀ ਅੰਦਰ ਅੱਗ ਸੀਗੀ ਉਹ ਉਹਨਾਂ ਨੂੰ ਬਹੁਤ ਦੇਰ ਬਾਅਦ ਦਿਸੀ, ਜਾਂ ਜਿਹੜੀਆਂ ਟਰੋਫੀ ਤੁਸੀਂ ਦੇਖੀਆਂ ਇਹ ਅੱਗ ਦਾ ਦੂਜਾ ਰੂਪ ਹੀ ਹੈ।
ਜੀ ਜੀ
ਸੋ ਮੈਂ ਇੱਥੇ ਸ਼ੁਰੂਆਤ ਜੋ ਜ਼ਿਕਰ ਕਰਨਾ ਚਾਹਾਂਗਾ ਮੇਰੇ ਆਪਣੇ ਪਰਿਵਾਰ ਦੇ ਮੈਂ ਮੇਰੇ ਕਜ਼ਨ ਸਰਦਾਰ ਬਲਬੀਰ ਸਿੰਘ ਗਰਚਾ ਤੇ ਮੇਰੇ ਭਤੀਜਾ ਦਲਵਿੰਦਰ ਸਿੰਘ ਗਰਚਾ ਤੇ ਅਮਰੀਕ ਸਿੰਘ ਗਰਚਾ। ਮੇਰੇ ਤੋਂ ਉਹ ਭਤੀਜੇ ਭਾਵੇਂ ਉਮਰ 'ਚ ਦੋਨੇ ਛੋਟੇ ਆ ਤੇ ਵੱਡਾ ਭਾਈ, ਉਹ ਇਸ ਟੀਮ 'ਚ ਖੇਡਦੇ ਹੁੰਦੇ ਸੀ ਜਿਸ ਟੀਮ 'ਚ ਮੈਂ ਆ ਕੇ ਜੁਆਇਨ ਕੀਤਾ, ਤੇ ਟੀਮ ਦਾ ਨਾਮ ਸੀਗਾ ਸਮੈਦਿਕ ਸਿੱਖ ਟੈਂਪਲ।
ਜੀ ਜੀ।
ਅਗਰ ਉਹ ਮੈਨੂੰ ਨਾ ਲੈ ਕੇ ਆਉਂਦੇ ਤੇ ਮੈਂ ਇਹ ਕੁਝ ਹਾਸਲ ਨਹੀਂ ਸੀ ਕਰ ਸਕਦਾ। ਇਹ ਉਹਨਾਂ ਦੀ ਬਦੌਲਤ ਹੀ ਆ।
ਵਾਹ
ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਰੋਜ਼ੀ ਰੋਟੀ ਦੀ ਖਾਤਰ ਹੀ ਬੰਦਾ ਆਉਂਦਾ, ਮੈਂ ਮੈਰਿਜ ਬੇਸ ਤੇ ਆਇਆ ਸੀਗਾ, ਇੰਗੇਜਮੈਂਟ ਮੇਰੀ ਪੇਪਰਾਂ ਰਾਹੀਂ ਬੈਕ ਹੋਮ ਪੰਜਾਬ 'ਚ ਹੋ ਗਈ ਸੀ ਤੇ ਅਪ੍ਰੈਲ ਉਨਾਸੀ 'ਚ ਮੈਂ ਇੱਥੇ ਲੈਂਡ ਹੋਇਆ ਤੇ ਉਨਾਸੀ ਦੇ ਅਕਤੂਬਰ 'ਚ ਮੇਰਾ ਵਿਆਹ ਹੁੰਦਾ।
ਜੀ। ਜੀ।
ਉਦੋਂ ਤੱਕ ਮੈਂ ਕੁਝ ਵਿਹਲਾ ਰਿਹਾ, ਕੁਝ ਕੰਮ ਕੀਤਾ, ਲੇਕਿਨ ਇੰਡੀਆ ਤੋਂ ਇੰਗਲੈਂਡ 'ਚ ਆਉਂਦੇ ਪਹਿਲੇ ਹਫ਼ਤੇ ਹੀ ਮੇਰਾ Smethwick Sikh Sikh Temple club volleyball club ਦੇ ਮੈਂਬਰਾਂ ਨਾਲ ਮੇਰਾ ਤਾਲਮੇਲ ਕਰਾਉਣ 'ਚ ਮੇਰੀ ਇਸ ਜ਼ਿੰਦਗੀ ਰੂਪੀ ਖੇਡ ਰੂਪੀ ਬੇੜੀ ਦੇ ਮਲਾਹ ਮੇਰੇ ਇਹ ਤਿੰਨੇ ਹੀ ਪਰਿਵਾਰਕ ਮੈਂਬਰ, ਮੇਰਾ ਕਜ਼ਨ ਬਲਵੀਰ ਸਿੰਘ ਗਰਚਾ, ਦਲਵਿੰਦਰ ਸਿੰਘ ਗਰਚਾ, ਅਮਰੀਕ ਸਿੰਘ ਗਰਚਾ।
ਜੀ। ਜੀ।
ਬਟ ਜਿਹੜਾ ਮੇਰਾ ਕਜ਼ਨ ਦਲਵਿੰਦਰ ਸਿੰਘ ਗਰਚਾ ਉਹ ਇੱਕ ਮਹੀਨਾ ਇੱਥੇ ਰਿਹਾ ਮੇਰੇ ਕੋਲੇ ਅਪ੍ਰੈਲ ਤੋਂ ਮਈ ਤੱਕ। ਮਈ ਦੇ ਮਹੀਨੇ ਉਹ ਆਸਟ੍ਰੇਲੀਆ ਚਲੇ ਗਿਆ ਤੇ ਉਹਦੀਆਂ ਗੱਲਾਂ ਕਿਤੇ ਫੇਰ ਤੁਹਾਡੇ ਚੈਨਲ 'ਤੇ ਕਰਾਂਗੇ, ਕਿਉਂਕਿ ਬਲੱਡ 'ਚ ਹੀ ਆ।
ਜੀ।
ਉਹਨੇ ਜਿਹੜੀਆਂ ਧੁੰਮਾਂ ਉੱਥੇ ਪਾਈਆਂ, ਉਹ ਐਨਜ਼ੈਕ ਜਿਹੜੀ ਉੱਥੇ ਦੀ ਕਲੱਬ ਆ, ਜਿਹੜੀ ਹਰ ਈਸਟਰ ਤੇ ਖੇਡਾਂ ਕਰਾਉਂਦੀ ਆ, ਉਹਦਾ ਉਹ ਪ੍ਰਧਾਨ ਰਿਹਾ।
ਜੀ।
ਤੇ ਅੱਜ ਉਹਦੇ ਬੱਚੇ ਇੱਕ ਪਾਸੇ ਰੱਖ ਕੇ ਉਹਦੇ ਪੋਤੇ ਪੋਤੀਆਂ ਜਿਹੜੇ ਆ, ਉਹ ਖੇਡਾਂ 'ਚ ਬੜਾ ਵੱਡਾ ਯੋਗਦਾਨ ਪਾ ਰਹੇ ਨੇ। ਕੋ ਖੈਰ, ਮੈਂ ਉਸ ਪਾਸੇ ਬਹੁਤਾ ਨਾ ਜਾਵਾਂ। ਸੋ ਉਹ ਤੋਂ ਬਾਅਦ ਮੇਰੇ ਅੱਜ ਦੀ ਇਸ ਪ੍ਰਾਪਤੀ ਜਿਹੜੀ ਤੁਸੀਂ ਦੇਖੀ ਹੈ, ਇਹਦੇ 'ਚ ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖ ਟੈਂਪਲ ਸਮੈਥਿਕ ਦੇ ਜਿਹੜੇ ਮੈਂਬਰ ਰਹੇ ਆ, ਉਹਨਾਂ ਦਾ ਵੀ ਓਨਾ ਹੀ ਵੱਡਾ ਯੋਗਦਾਨ ਹੈਗਾ, ਕਿਉਂਕਿ ਉਹ ਨਾ ਹੁੰਦੇ ਤਾਂ ਇਹ ਟਰੋਫੀਆਂ, ਕਿਉਂਕਿ ਇਹ ਇਹ ਇੰਡੀਵਿਜੂਅਲੀ ਜਿੱਤ ਨਹੀਂ ਹੈਗੀ, ਇਹ ਕਲੈਕਟਿਵ ਟੀਮ ਦੀਆਂ ਜਿੱਤਾਂ ਹੈਗੀਆਂ।
ਜੀ। ਜੀ। ਜੀ ਜੀ। ਕਲੈਕਟਰ ਟੀਮ ਟੀਮ ਪ੍ਰਾਪਤੀ।
ਤੇ ਲਗਭਗ ਇੰਨੇ ਕੀ ਜਾਂ ਇੰਨੇ ਇੰਨੇ ਹੀ ਜਿਹੜੇ ਹੈਗੇ ਮੈਡਲ ਉਹਨਾਂ ਮੈਂਬਰਾਂ ਕੋਲ ਵੀ ਹੋਣਗੇ। ਤੇ ਵੱਖਰੀ ਗੱਲ ਹੈ ਉਹਨੇ ਸੰਭਾਲੇ ਜਾਂ ਨਹੀਂ ਸੰਭਾਲੇ, ਲੇਕਿਨ ਮੈਂ ਇਹਨੂੰ ਆਪਣਾ ਸਰਮਾਇਆ ਸਮਝ ਕੇ ਸਾਂਭ ਕੇ ਰੱਖਿਆ ਤੁਹਾਡੇ ਸਾਹਮਣੇ।
ਜੀ ਜੀ ਜੀ। ਡਾਕਟਰ ਸਾਹਿਬ, ਅਹ ਪਿੰਡ ਤੁਹਾਡਾ ਸ਼ਾਦੀਪੁਰ, ਸ਼ਾਦੀਪੁਰ ਬਾਰੇ ਥੋੜਾ ਜਿਹਾ ਚਾਨਣਾ ਪਾ ਕੇ ਤੇ ਵੀ ਜਿਹੜੀ ਤੁਹਾਡਾ ਖੇਡਣ ਦਾ ਜਿਹੜਾ ਸਬੱਬ ਉਹ ਸ਼ਾਦੀਪੁਰ ਤੋਂ ਕਿਵੇਂ ਬਣਿਆ ਸੀ?
ਜੀ। ਬਹੁਤ ਵਧੀਆ ਤੇ ਵੱਡਾ ਸਵਾਲ ਹੈਗਾ। ਆ ਜਿਵੇਂ ਮੈਂ ਜ਼ਿਕਰ ਕੀਤਾ ਆਪਣੇ ਪਰਿਵਾਰ ਦੇ ਤਿੰਨ ਮੈਂਬਰਾਂ ਦਾ, ਇਸ ਤੋਂ ਪਹਿਲਾਂ ਮੇਰੇ ਪਿੰਡ ਦੇ ਵਸਨੀਕ ਖਿਡਾਰੀ ਤਾਂ ਬਹੁਤ ਸੀਗੇ, ਲੇਕਿਨ ਦੋ ਸੱਜਣਾਂ ਦਾ ਜ਼ਿਕਰ ਕਰਨਾ ਚਾਹਾਂਗਾ।
ਜੀ।
ਪਿਆਰਾ ਸਿੰਘ ਘੁਰਲਾ ਉਹਦਾ ਨਾਂ ਸੀਗਾ। ਉਹਨੂੰ ਪੰਜਾਬੀ ਸਿੱਧੀ ਨਹੀਂ ਸੀ ਬੋਲਣੀ ਆਉਂਦੀ, ਉਹ ਘੁਰ ਘੁਰਲਾ ਘੁਰਲਾ ਨੂੰ ਜਿਹਦਾ ਘੁਰਨਾ ਨਾ, ਉਹਨੂੰ ਘੁਰਲਾ ਬੋਲਦਾ ਸੀਗਾ ਤੇ ਉਹਦਾ ਨਾਂ ਹੀ ਪਿਆਰਾ ਸਿੰਘ ਘੁਰਲਾ ਬਣ ਗਿਆ।
ਜੀ। ਹਾਂਜੀ। ਜੀ।
ਉਸੇ ਸਕੂਲੇ ਉਹ ਪੜ੍ਹਿਆ ਜਿਸ ਸਕੂਲੇ ਮੈਂ ਪੜ੍ਹਿਆ। ਤੇ ਬਲਦੇਵ ਸਿੰਘ ਸੰਘੇੜਾ, ਜਿਹੜੇ ਬੜੇ ਪੰਜਾਬ ਲੈਵਲ ਦੇ ਨਾਮੀ ਵਾਲੀਬਾਲ ਦੇ ਖਿਡਾਰੀ ਰਹੇ ਆ, ਵਾਈਸ ਵਰਸਾ ਕਬੱਡੀ ਐਂਡ ਵਾਲੀਬਾਲ ਦੇ, ਮੇਰੇ ਉਹਨਾਂ ਨੇ ਚਪੇੜਾਂ ਹੀ ਮਾਰੀਆਂ ਮੈਨੂੰ ਇਹ ਸਿਖਾਉਣ ਲਈ।
ਜੀ। ਜੀ। ਜੀ।
ਮੈਨੂੰ ਉਹਨਾਂ ਨੇ ਦੁਰਕਾਰਿਆ ਵੀ ਕਿ ਤੂੰ ਖੇਡ ਨਹੀਂ ਸਕਦਾ, ਲੇਕਿਨ ਉਸ ਅੱਗ ਨੇ ਭਾਂਬੜ ਬਣਨਾ ਹੁੰਦਾ। ਤੇ ਮੈਂ ਫਿਰ ਮਨ ਠਾਣ ਲਿਆ ਸੀਗਾ ਵੀ ਮੈਂ ਇੱਕ ਦਿਨ ਦਿਖਾਊਂਗਾ, ਤੇ ਉਹ ਤੁਹਾਡੇ ਸਾਹਮਣੇ ਹੈਗਾ।
ਜੀ।
ਤੇ ਮੈਂ ਇਹ ਸਾਰਾ ਸਿਹਰਾ ਉਹਨਾਂ ਨੂੰ ਦਿੰਦਾ। ਉਹਨਾਂ ਦੀ ਚਪੇੜਾਂ ਮੈਨੂੰ ਘੇ ਵਾਂਗੂ ਲੱਗੀਆਂ।
ਜੀ।
ਉਹ ਨਾ ਚਪੇੜਾਂ ਮਾਰਦੇ, ਉਹ ਨਾ ਮੇਰੀ ਜ਼ਿੰਦਗੀ ਚ ਆਉਂਦੇ, ਤੇ ਮੈਂ ਇਸ ਮੁਕਾਮ ਤੇ ਨਹੀਂ ਸੀ ਪਹੁੰਚ ਸਕਦਾ। ਉਹਨਾਂ ਦਾ ਸਵਰਗ 'ਚ ਵਾਸਾ ਹੋਵੇ, ਅੱਜ ਇਸ ਦੁਨੀਆ 'ਚ ਨਹੀਂ, ਲੇਕਿਨ ਮੇਰੇ ਦਿਲ ਦੇ ਬਹੁਤ ਕਰੀਬ ਆ।
ਹਮ
ਮੈਂ ਹਮੇਸ਼ਾ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੂੰ ਸਲੂਟ ਕਰਕੇ ਮੇਰਾ ਗਲਾ ਵੀ ਭਰ ਜਾਂਦਾ, ਤੇ ਮੇਰੇ ਲਈ ਉਹ ਜ਼ਿੰਦਾ ਨੇ।
ਜੀ। ਜੀ, ਮੈਂ ਸ਼ਾਦੀਪੁਰ ਦੀ ਗੱਲ ਕਰਦਾ ਸੀ ਕਿ ਪੜ੍ਹ ਤੁਹਾਡੀ ਪੜ੍ਹਾਈ ਵਗੈਰਾ ਉਹ ਕਿੱਥੋਂ ਦੀ ਤੇ ਉਹ ਜਿਹੜਾ ਖੇਡਣ ਵਾਲਾ ਸਬੱਬ ਆ ਤੁਹਾਡਾ ਵੀ ਉਹ ਕਾਲਜ, ਸਕੂਲ ਕਿੱਥੋਂ ਕਿੱਥੋਂ ਚੱਲਿਆ?
ਹਾਂ, ਉਹੀ ਮਾਹੌਲ ਪਿੰਡ ਚੋਂ, ਜਦੋਂ ਮੇਰੇ ਉਹ ਪਿੰਡ ਦੇ ਉਦੋਂ ਦੇ ਗੱਭਰੂ ਵੱਡੇ ਭਰਾ ਖੇਡਦੇ ਹੁੰਦੇ ਸੀ, ਤਾਂ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਲਹਿਜ਼ਾ ਖੇਡਣ ਦਾ, ਉਹ ਮਨ ਨੂੰ ਟੁੰਬਦਾ ਸੀਗਾ ਤੇ ਹੌਸਲਾ ਦਿੰਦਾ ਸੀਗਾ।
ਜੀ। ਵੀ ਐਂ ਕਰਨਾ।
ਹਾਂ, ਜਦੋਂ ਕਬੱਡੀ ਪਾਉਣਾ ਤਾਂ ਉਹ ਬਲਦੇਵ ਨੇ ਕਹਿਣਾ, ਆਉਣ ਦੇ ਇਹਨੂੰ, ਮੈਂ ਦਿੰਦਾ ਇਹਨੂੰ ਲੂਣ।
ਹਾਂ।
ਦੇਖੋ, ਉਦੋਂ ਇਹਨਾਂ ਗੱਲਾਂ ਦਾ ਬਹੁਤਾ ਗਿਆਨ ਨਹੀਂ ਹੁੰਦਾ ਬਚਪਨ 'ਚ ਵੀ ਇਹ ਲੂਣ ਦੇਣਾ ਕੀ ਚੀਜ਼ ਹੁੰਦੀ ਹੈ।
ਜੀ, ਲੋਨ ਲੈਣਾ ਕੀ ਹੁੰਦਾ। ਹਾਂ।
ਤੇ ਉਹ ਲੂਣ ਉਹਨਾਂ ਨੇ ਦਿੱਤਾ ਵੀ। ਬਲਦੇਵ ਸਿੰਘ ਸੰਘੇੜਾ, ਉਹਨੂੰ ਪੁਰਾਣੇ ਸੱਜਣ ਜਿਹੜੇ ਆ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਤੇ ਮੈਨੂੰ ਜੇ ਸੱਚ ਜਾਣਿਓ, ਅੱਜ ਜਦੋਂ ਵੀ ਕਦੇ ਗੱਲ ਕਰਦਾ ਸ਼ਾਦੀਪੁਰ, ਤਾਂ ਉਹ ਬਲਦੇਵ ਸਿੰਘ ਸੰਘੇੜੇ ਵਾਲਾ ਸ਼ਾਦੀਪੁਰ, ਤੇ ਉਹਦਾ ਨਾਂ ਦੇਵ ਸੀ ਤੇ ਮੇਰਾ ਨਾਂ ਅਜੈਬ।
ਜੀ।
ਤਾਂ ਕਈ ਬੰਦੇ ਮੈਨੂੰ ਉਹਦੇ ਨਾਂ ਨਾਲ ਹੀ ਹਲੇ ਵੀ ਪਛਾਣਦੇ ਆ ਜਿਨ੍ਹਾਂ ਨੇ ਸੁਣਿਆ ਸੀ ਨਾਂ।
ਜੀ ਜੀ ਜੀ।
ਸੋ ਇਹ ਵਡੱਤਣ ਹੈ ਉਹਨਾਂ ਸੱਜਣਾਂ ਦੀ। ਸੋ ਉਹ ਖੇਡਦੇ ਸੀਗੇ ਉਸੇ ਸਕੂਲੇ ਉਹ ਪੜ੍ਹੇ ਜਿਸ ਸਕੂਲ ਮੈਂ ਪੜ੍ਹਿਆ।
ਜਾਂ ਜਿਸ ਸਕੂਲੇ ਉਹ ਪੜ੍ਹੇ ਉਸ ਸਕੂਲੇ ਮੈਂ ਪੜ੍ਹਿਆ, ਵੈਸਾ ਜਿੱਦਾਂ ਮਰਜ਼ੀ ਲੈ ਲਓ। ਤੇ ਉਸ ਸਕੂਲ ਦਾ ਖੇਡ 'ਚ ਬੜਾ ਨਾਂ ਸੀਗਾ। ਤੇ ਜਦੋਂ ਮੈਂ ਉੱਥੇ ਉੱਨੀ ਸੌ ਅਠਾਹਠ 'ਚ ਜੁਆਇਨ ਕੀਤਾ ਤੇ ਮੈਂ ਉੱਨੀ ਸੌ ਬਹੱਤਰ 'ਚ ਡਿਸਟ੍ਰਿਕਟ ਖੇਡੀ ਵਾਲੀਬਾਲ ਦੀ।
ਜੀ।
ਉੱਥੇ ਵੀ ਮੇਰੇ ਨਾਲ ਦੋ ਚਾਰ ਸੱਜਣ ਜਿਹੜੇ ਉਹ ਖਾਰ ਖਾਂਦੇ ਸੀਗੇ, ਕਾਰਨ ਕੁਝ ਵੀ ਹੋ ਸਕਦੇ ਆ, ਬਟ ਉੱਥੋਂ ਵੀ ਮੈਂ ਲਰਨ ਕੀਤਾ ਵੀ ਇਹ ਇੱਕ ਦਿਨ ਚੰਦ ਚੜ੍ਹ ਕੇ ਰਹੇਗਾ।
ਹੂੰ ਜੀ ਜੀ।
ਤੇ ਅੱਜ ਮੈਨੂੰ ਗੁੱਝਾ ਨਹੀਂ ਰਹਿੰਦਾ।
ਇਹ ਗੁੱਝਾ ਨਹੀਂ ਰਹਿੰਦਾ।
ਤੇ ਅੱਜ ਉਹਨਾਂ ਸੱਜਣਾਂ ਚੋਂ ਮੈਨੂੰ ਖੇਡਦੇ ਤਾਂ ਕੀ ਨਜ਼ਰ ਆਉਣੇ ਆ, ਇਸ ਧਰਤੀ ਤੇ ਬਹੁਤ ਘੱਟ ਲੋਕ ਨੇ।
ਖੇਡ ਦੇ ਜਿਹੜਾ ਮੈਦਾਨ ਦੇ ਵਿੱਚ ਨਾ ਜਿਹੜਾ ਖਿਡਾਰੀ ਮਚੇਵੇਂ ਚ ਆ ਗਿਆ ਉਹ ਗਿਆ, ਕਿਉਂਕਿ ਇਹ ਤਾਂ ਇੱਕ ਖੇਡ ਤਾਂ ਰੱਬ ਨਾਲ ਤਾਰਾਂ ਜੋੜਨ ਵਾਲੀ ਗੱਲ ਕਹਿੰਦੇ ਆ, ਚਾਹੇ ਉਹ ਗੁੱਸੇ ਵਾਲੀ ਖੇਡ ਹੀ ਆ, ਪਰ ਜਿਹੜਾ ਬੰਦਾ ਸਾਥੀ ਖਿਡਾਰੀ ਨਾਲ ਜੈਲਸ ਕਰ ਗਿਆ, ਮਚੇਵਾਂ ਕਰ ਗਿਆ, ਉਹ ਤੁਹਾਨੂੰ ਦੁਬਾਰਾ ਮੈਦਾਨ 'ਚ ਦਿਸੂਗੀ ਨਹੀਂ।
ਜੀ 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 ਹੂੰ ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਕਹਾਣੀ ਹਲੇ ਖਤਮ ਨਹੀਂ ਹੋਈ।
ਜੀ
Noor Mahal senior secondary school, Arya Arya school Noor Mahal, ਦਰਸ਼ਕ ਜਿਹੜੇ ਉਸ ਇਲਾਕੇ 'ਚ ਰਹਿੰਦੇ ਉਹ ਚੰਗੀ ਤਰ੍ਹਾਂ ਜਾਣਦੇ ਆ, ਉਹਦਾ ਸਪੋਰਟਸ 'ਚ ਬੜਾ ਵੱਡਾ ਯੋਗਦਾਨ ਰਿਹਾ।
ਜੀ ਜੀ
ਸੋ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਉਸ ਸਕੂਲ ਨਾਲ ਜੁੜਿਆ ਤੇ ਅਸੀਂ ਉੱਥੇ ਨੈਸ਼ਨਲ ਇੰਟਰਨੈਸ਼ਨਲ ਗੇਮਾਂ ਵੀ ਕਰਾਈਆਂ ਔਰ ਕਰਾ ਰਹੇ ਹਾਂ।
ਜੀ।
ਤੇ ਮੈਂ ਅੱਜ ਵੀ ਉਸ ਸਕੂਲ ਦੀ ਸਪੋਰਟਸ ਜਿਹੜੀ ਅਥਾਰਟੀ ਹੈ ਜਾਂ ਸਪੋਰਟਸ ਵਿੰਗ ਹੈ ਉਹਦੇ ਨਾਲ ਜੁੜਿਆ ਹਾਂ।
ਵਾਹ ਜੀ।
ਤੇ ਉਸੇ ਸਕੂਲੇ ਮੈਂ ਪੰਜਾਬ ਸਰਕਾਰ ਤੋਂ ਉਦੋਂ Pargat Singh as a director sports ਸੀਗਾ, ਮੈਂ ਗੱਲ ਕਰਦਾ ਲਗਭਗ ਵੀਹ ਸਾਲ ਪੁਰਾਣੀ, ਚੰਡੀਗੜ੍ਹ ਜਾ ਕੇ ਉੱਥੋਂ ਮੈਂ ਸਪੋਰਟਸ ਵਿੰਗ ਲਿਆਂਦਾ।
ਜੀ।
ਉਸ ਵਿੰਗ ਦੇ ਜ਼ਰੀਏ ਅਸੀਂ ਆਪਣੇ ਇਲਾਕੇ 'ਚ ਚਾਰ ਮੁੰਡੇ ਇੰਡੀਆ ਦੀ ਟੀਮ 'ਚ ਦੇ ਚੁੱਕੇ ਹਾਂ।
ਵਾਹ।
ਤੇ ਜਿਹੜਾ ਕੈਪਟਨ ਸੀਗਾ ਉਹ ਸਾਡਾ ਆਪਣਾ ਪ੍ਰੋਡਿਊਸ ਕੀਤਾ ਉਸ ਸਕੂਲ ਦਾ ਸਟੂਡੈਂਟ, ਬੇਸਿਕਲੀ ਚਾਰੇ ਸਟੂਡੈਂਟ ਉਸ ਸਕੂਲ ਦੇ ਸੀਗੇ। ਇਹ ਤੋਂ ਵੱਡੀ ਪ੍ਰਾਪਤੀ। ਅਗਲੀ ਗੱਲ ਸੀਗੀ ਵੀ ਸਾਨੂੰ ਇੱਕ ਵਾਰੀ ਉੱਥੇ ਇੱਕ ਇੰਡੀਆ ਪੰਜਾਬ ਵਰਸਸ ਪਾਕਿਸਤਾਨ ਪੰਜਾਬ ਦਾ ਵਾਲੀਬਾਲ ਦਾ ਮੈਚ ਕਰਾਉਣ ਦਾ ਸੁਭਾਗ ਪ੍ਰਾਪਤ ਹੋਇਆ।
ਅੱਛਾ, ਉਸ ਜਗ੍ਹਾ ਤੇ।
ਹਾਂ, ਇਹ ਸ਼ਾਇਦ ਦੋ ਹਜ਼ਾਰ ਇੱਕ ਦੀ ਜਾਂ ਦੋ ਹਜ਼ਾਰ ਚਾਰ ਦੀ ਗੱਲ ਆ। ਇਹ ਇਹ ਗੱਲ ਉਦੋਂ ਡੀਜੀਪੀ ਰਾਜਨ ਗੁਪਤਾ ਜੀ ਸੀਗੇ ਤੇ ਉਹ ਵਾਲੀਬਾਲ ਦੇ ਪ੍ਰੈਜ਼ੀਡੈਂਟ ਸੀਗੇ, D G P deputy general of police P A P Punjab Punjab ਦੇ।
ਜੀ ਜੀ ਜੀ
ਤੇ ਉਹਨਾਂ ਦਾ ਮੈਨੂੰ ਅਚਾਨਕ ਚੰਡੀਗੜ੍ਹ ਤੋਂ ਫੋਨ ਆਇਆ ਕਿ ਅਸੀਂ ਪੰਜ ਟੈਸਟ ਤੈਅ ਕਰਕੇ ਆਏ ਚੰਡੀਗੜ੍ਹ ਤੋਂ ਤੇ ਇੱਕ ਟੈਸਟ ਤੁਹਾਨੂੰ ਦੇਣਾ। ਉਹਨਾਂ ਨੂੰ ਪਤਾ ਸੀਗਾ ਵੀ ਨੂਰ ਮਹਿਲ ਜਿਹੜਾ ਇਲਾਕਾ ਹੈਗਾ ਉਹ ਵਾਲੀਬਾਲ ਨਾਲ ਸੰਬੰਧਿਤ ਹੈਗਾ।
ਜੀ।
ਸੋ ਅਸੀਂ ਉਹ ਮੈਚ ਕਰਾਇਆ ਤੇ ਅੱਜ ਤੱਕ ਉਹ ਵਾਲੀਬਾਲ ਦੀ ਹਿਸਟਰੀ 'ਚ ਲਿਖਿਆ ਗਿਆ। ਪਾਕਿਸਤਾਨ ਉੱਥੇ ਜਿੱਤ ਗਿਆ ਥੋੜ੍ਹੇ ਸਕੋਰਾਂ ਨਾਲ, ਬਟ ਜਿਹੜਾ ਪ੍ਰਬੰਧ ਸੀਗਾ, ਜਿਹੜਾ ਪ੍ਰਬੰਧ ਦੇ ਪਿੱਛੇ ਹੱਥ ਸੀਗਾ ਉਹ ਮੇਰੇ ਵੱਡੇ ਭਾਈ ਮੇਰੇ ਪ੍ਰਿੰਸੀਪਲ ਵੀ ਰਹੇ ਆ, ਅਸੀਂ ਪੜ੍ਹੇ ਵੀ ਉਹਨਾਂ ਕੋਲੋਂ ਤੇ ਮੇਰੇ ਬੱਚੇ ਵੀ, ਸਾਡੇ ਬੱਚੇ ਵੀ ਉਹਨਾਂ ਕੋਲ ਪੜ੍ਹੇ ਆ।
ਜੀ।
ਤੇ ਮੇਰੇ ਵੱਡੇ ਭਾਈ ਦੇ ਉਹ ਕਲਾਸ ਫੈਲੋ ਸੀਗੇ, ਅਸੀਂ ਪੜ੍ਹੇ ਆ। ਤੇ ਮੇਰੇ ਪਿਤਾ ਜੀ ਦੇ ਉਹ ਚੇਲੇ ਰਹੇ ਆ ਧਾਰਮਿਕ ਪੱਖੋਂ, ਸਰਦਾਰ ਹਾਕਮ ਸਿੰਘ ਜੀ ਅਰੋੜਾ ਸਟਿਲ ਲਾਈਵ ਹੈਗੇ ਆ ਨੱਬੇ ਇਕਾਨਵੇਂ ਸਾਲ ਦੀ ਉਮਰ 'ਚ।
ਵਾਹ। ਜੀ
ਤੇ ਛੋਟੇ ਭਾਈ ਮੇਰੇ ਮੇਰੇ ਬਹੁਤ ਵਧੀਆ ਮਿੱਤਰ ਪੀਟੀ ਸਾਹਿਬ ਨੰਦ ਕਿਸ਼ੋਰ ਵਸ਼ਿਸ਼ਟ ਜੀ ਅੱਜਕੱਲ੍ਹ ਫਰੋਡ ਰਹਿੰਦੇ ਆ।
ਉਹਨਾਂ ਦੋਨਾਂ ਨੇ ਤੇ ਇੱਕ ਸੱਜਣ ਨਾਲ ਉਹਨਾਂ ਦੇ ਪੱਤਰਕਾਰ ਅਜੀਤ ਦੇ, ਤੁਸੀਂ ਜਾਣਦੇ ਹੋਣੇ ਆ, ਸਤਿੰਦਰ ਸ਼ਰਮਾ ਜੀ, ਅਜੀਤ ਦੇ ਪੱਤਰਕਾਰ, ਉਹਨਾਂ ਤਿੰਨਾਂ ਨੇ ਰਲ ਕੇ ਟੀਮ ਬਣਾ ਕੇ ਤਾਂ ਉਸ ਮੈਚ ਦਾ ਪ੍ਰਬੰਧ ਕੀਤਾ, ਜਿਹਦੀ ਇਹ ਫੋਟੋ ਕਿਤੇ ਤੁਹਾਡੇ ਪੰਜ ਦਰਿਆ ਤੇ ਚੈਨਲ ਤੇ ਜਦੋਂ ਆਏ ਚੱਲ ਕੇ ਸਕਾਟਲੈਂਡ ਤੇ ਉਦੋਂ ਦਿਖਾਵਾਂਗੇ ਤੁਹਾਨੂੰ।
ਜੀ ਜੀ ਬਿਲਕੁਲ।
ਜਿਹੜੀ ਉਹ ਪ੍ਰਾਪਤੀ, ਉਹਦੇ ਚ ਮੇਰੇ ਇੰਗਲੈਂਡ ਤੋਂ ਦਸ ਸਾਥੀ ਰਲ ਕੇ ਉਹਨਾਂ ਨੇ ਚਾਰ ਲੱਖ ਪਾਉਂਡ, ਚਾਰ ਲੱਖ ਰੁਪਈਆ ਮੈਨੂੰ ਫੰਡ ਦਿੱਤਾ ਜਿਸ ਹਾਂ, ਉਹ ਚਾਰ ਲੱਖ ਅਸੀਂ ਉਹ ਲਾ ਕੇ ਜਿਹੜੇ ਝੰਡੇ ਚਲਾਏ, ਤੇ ਮੈਂ ਉਹਨਾਂ ਸੱਜਣਾਂ ਨੂੰ ਵੀ ਸਲੂਟ ਕਰਦਾ ਜਿਨ੍ਹਾਂ ਨੇ ਉਹ ਚਾਰ ਲੱਖ ਚ ਆਪਣਾ ਹਿੱਸਾ ਪਾਇਆ, ਕਿਉਂਕਿ ਇਹ ਕੰਮ ਇਕੱਲੇ ਕਰੇ ਦਾ ਨਹੀਂ, ਇਕੱਲਾ ਕਰਾ ਕਰ ਵੀ ਸਕਦਾ ਸੀ, ਗੱਲ ਕੋਈ ਨਹੀਂ, ਪਰ ਉਹਦਾ ਉਹ ਮਾਣ ਨਹੀਂ ਮਿਲਦਾ ਜਿਹੜਾ ਦਸਾਂ ਬੰਦਿਆਂ ਨੇ ਜਾਂ ਵੀਹਾਂ ਬੰਦਿਆਂ ਨੇ ਮਿਲਦਾ।
ਪ੍ਰਬੰਧਾਂ ਲਈ। ਵਾਹ। ਕਲੇ ਕਰ ਜੀ ਜੀ ਜਿਹੜਾ ਦੱਸੋ ਜੀ। ਗਰਚਾ ਸਾਹਿਬ, ਕਹਿਣ ਵਾਲਿਆਂ ਦੇ ਕਹਿਣ ਵਾਂਗੂ ਜਦੋਂ ਤੁਸੀਂ ਮੰਗੇਤਰ ਬਣ ਕੇ ਇੱਥੇ ਆ ਗਏ ਤੇ ਕੰਮਾਂ ਕਿੱਤਿਆਂ ਦੇ ਨਾਲ ਨਾਲ ਜਿਹੜਾ ਖੇਡ ਦਾ ਜਨੂੰਨ ਸੀ ਉਹ ਚੱਲਦਾ ਰਿਹਾ ਉਸੇ ਤਰ੍ਹਾਂ ਨਾ।
ਜੀ। ਬੇਸ਼ੱਕ।
ਤੁਸੀਂ ਇੱਥੋਂ ਦੀ ਜਿਹੜੀ ਵਾਲੀਬਾਲ ਕਲੱਬ ਸੀ, ਟੀਮ ਸੀ, ਉਹਦੇ ਨਾਲ ਜੁੜੇ। ਉਦੋਂ ਜਾਣੀ ਕਿ ਕੀ ਮਾਹੌਲ ਬਣਿਆ ਜਿਹੜਾ ਇੰਨਾ ਕੁਛ ਜਿਹੜਾ ਅਸੀਂ ਜਿੱਤਾਂ ਜਿਹੜੀਆਂ ਜਾਂ ਕਹ ਲਓ ਕਿ ਮੈਡਲ ਜਾਂ ਟਰਾਫੀਆਂ ਵਗੈਰਾ ਪਈਆਂ, ਉਹ ਉਸ ਸਮੇਂ ਨੂੰ ਜਦੋਂ ਯਾਦ ਕਰਦੇ ਹੋ ਤਾਂ ਕਿਹੋ ਜਿਹਾ ਮਹਿਸੂਸ ਹੁੰਦਾ ਅੰਦਰ?
ਬੇਹੱਦ ਫਖਰ ਮਹਿਸੂਸ ਹੁੰਦਾ। ਸ਼ਾਇਦ ਉਨੱਤੀ ਅਕਤੂਬਰ ਉਨਾਸੀ ਚ ਮੇਰੀ ਸ਼ਾਦੀ ਦਾ ਦਿਨ ਸੀਗਾ ਤੇ ਉਧਰ ਹੀ ਸਾਡਾ ਇੱਕ ਲੀਗ ਮੈਚ ਸੀਗਾ, ਨਾਟ ਫਾਰ, ਲਗਭਗ ਦੋ ਮੀਲ ਦੂਰ ਜਿਸ ਵਿਆਹ ਦੇ ਦਿਨ, ਤੇ ਮੈਨੂੰ ਉਧਰ ਵਿਆਹ ਘੱਟ ਤੇ ਮੈਨੂੰ ਉਹ ਮੈਚ ਜ਼ਿਆਦਾ ਸੁਝਦਾ ਸੀਗਾ।
ਜੀ, ਵਿਆਹ ਦੇ ਵਿਆਹ ਵਾਲੇ ਦਿਨ। ਕਿਆ ਬਾਤ।
ਔਰ ਸੱਚ ਜਾਣਿਓ, ਮੈਂ ਕੈਮਰੇ ਦੀਆਂ ਰੀਲਾਂ ਲੈਣ ਦੇ ਬਹਾਨੇ ਉੱਥੇ ਗਿਆ ਵੀ ਹਾਂ, ਵੇਖਿਆ ਵਿਆਹ ਵਾਲੇ ਦਿਨ ਹੀ।
ਵਿਆਹ ਵਾਲੇ ਦਿਨ ਹੀ।
ਉਧਰ ਪਾਰਟੀ ਸ਼ੁਰੂ ਹੋ ਗਈ ਤੇ ਮੈਂ ਉੱਥੇ ਜਾ ਕੇ ਵੇਖਿਆ ਸਾਡੀ ਟੀਮ ਜਿੱਤਦੀ ਸੀਗੀ ਤੇ ਮੈਂ ਵਾਪਸ ਮੁੜਿਆ ਤੇ ਮੇਰਾ ਵਿਚੋਲਾ ਜਿਹੜਾ ਸੀ, ਮੇਰਾ ਕਜ਼ਨ ਸੀਗਾ ਤੇ ਗੁੱਸੇ ਖੋਰ ਸੀਗਾ, ਤੇ ਉਹ ਪੁੱਛਣ ਲੱਗ ਪਿਆ ਤੂੰ ਕਿੱਥੇ ਗਿਆ ਸੀ?
ਵੀ ਲਓ ਜੀ, ਫਿਕਰ ਨਹੀਂ ਹੁਣ ਕੋਈ।
ਮੈਂ ਕਿਹਾ ਮੈਂ ਕੈਮਰੇ ਦੀਆਂ ਫਿਲਮਾਂ ਲੈਣ ਗਿਆ ਸੀਗਾ, ਵੀ ਮੇਰੀ ਡਿਊਟੀ ਲੱਗੀ ਸੀਗੀ। ਉਦੋਂ ਆਪਣੇ ਆਪ ਨੂੰ ਲਾੜਾ ਘੱਟ ਤੇ ਜ਼ਿੰਮੇਵਾਰ ਜ਼ਿਆਦਾ, ਸ਼ਾਇਦ ਮੈਂ ਹਮੇਸ਼ਾ ਇੱਦਾਂ ਸਮਝਦਾ ਹੈਗਾ।
ਜੀ।
ਤੇ ਉਧਰ ਪਾਰਟੀ ਚੱਲਦੀ ਸੀ ਤੇ ਉਧਰੋਂ ਸੁਨੇਹਾ ਆ ਗਿਆ ਜੀ ਸਾਡਾ ਮੈਚ ਵੀ ਜਿੱਤਿਆ ਗਿਆ।
ਹੂੰ
ਸੋ ਪਾਰਟੀ ਖੂਬ ਨਿਬੜੀ, ਵਿਆਹ ਸ਼ਾਦੀ ਸੰਪੰਨ ਹੋਈ ਤੇ ਲਗਭਗ ਦੂਜੇ ਜਾਂ ਤੀਜੇ ਹਫ਼ਤੇ ਸਾਡਾ ਪ੍ਰੋਗਰਾਮ ਤੈਅ ਹੋ ਗਿਆ ਯੂਰਪ ਨੂੰ, ਆਪਣੇ ਸਕਾਟ ਇੱਧਰ ਨੂੰ, ਹਾਲੈਂਡ ਵੱਲ ਨੂੰ, ਤੇ ਉਹ ਪੇਪਰ ਵਗੈਰਾ ਦਿੱਤੇ ਸੀਗੇ, ਉਹ ਤੈਅ ਹੋ ਗਿਆ ਤੇ ਮੈਂ ਟੀਮ ਦੇ ਨਾਲ ਉੱਥੇ ਚਲੇ ਗਿਆ।
ਜੀ। ਜੀ। ਜੀ।
ਤੇ ਜਿਹੜਾ ਰਿਵਾਜ ਹੁੰਦਾ ਨਾ ਵਿਆਹ ਤੋਂ ਹਫ਼ਤੇ ਜਾਂ ਦੋ ਹਫ਼ਤੇ ਬਾਅਦ ਲੜਕੀ ਨੂੰ ਲੈ ਕੇ ਆਉਣ ਦਾ, ਉਦੋਂ ਫੋਨ ਨਹੀਂ ਸੀਗੇ, ਉਦੋਂ ਛਾਪਾ ਪੈਂਦਾ ਸੀਗਾ।
ਜੀ। ਜੀ ਜੀ ਜੀ।
ਤੇ ਇੱਧਰ ਮੇਰੇ ਇਨਲੋਜ਼ ਆਏ ਸੀਗੇ ਮੇਰੀ ਮਿਸਿਜ਼ ਨੂੰ ਲੈਣ, ਤੇ ਉੱਧਰ ਮੈਂ ਘਰ ਨਹੀਂ ਸੀਗਾ, ਤੇ ਉਹਨਾਂ ਨੇ ਫਿਰ ਲੱਭ ਕੇ ਕੋਈ ਫੋਨ ਸਿਸਟਮ ਮੇਰੇ ਨਾਲ ਗੱਲਬਾਤ, ਖੈਰ ਸ਼ਾਇਦ ਮੈਂ ਹੀ ਫੋਨ ਕੀਤਾ ਉੱਥੋਂ ਬੈਲਜੀਅਮ ਤੋਂ, ਬੈਲਜੀਅਮ ਤੋਂ ਲੈਂਡ ਘਰ ਨੂੰ ਵੀ ਸਭ ਕੁਝ ਠੀਕ ਠਾਕ ਹੈਗਾ।
ਹੂੰ ਲੈਂਡਲਾਈਨ ਲੈਂਡਲਾਈਨ ਤੇ।
ਤੇ ਉਹ ਕਹਿਣ ਲੱਗੇ ਵੀ ਉਹਨਾਂ ਨੇ ਤੈਅ ਕੀਤਾ ਸੀਗਾ ਵੀ ਤੁਹਾਡੇ ਇਨ-ਲਾਜ਼ ਜਿਹੜੇ ਆਏ ਆ, ਤੇ ਮੈਂ ਫਿਰ ਉਹਨਾਂ ਤੋਂ ਫੋਨ ਤੇ ਮਾਫੀ ਮੰਗੀ ਕਿਉਂਕਿ ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ ਵੀ ਇਹ ਕਿਰਿਆ ਵੀ ਜ਼ਰੂਰੀ ਹੈਗੀ ਆ।
ਹੂੰ ਜੀ ਜੀ
ਖੈਰ, ਮੈਂ ਕਿਹਾ ਕੋਈ ਗੱਲ ਨਹੀਂ ਸੀ, ਵੀਕਐਂਡ ਆ। ਤੇ ਖੈਰ, ਕਹਿਣ ਤੋਂ ਭਾਵ ਜਦੋਂ ਖੇਡ ਹੈ, ਹਾਂ ਬਿਲਕੁਲ, ਕਿਉਂਕਿ ਮੈਂ ਉਹਨਾਂ ਸੱਜਣਾਂ ਨੂੰ ਜਿਹਨਾਂ ਨੂੰ ਖੇਡਣ ਲਈ ਹਾਂ ਕੀਤੀ ਸੀ, ਉਹਨੂੰ ਲੈਟ ਡਾਊਨ ਨਹੀਂ ਸੀ ਕਰ ਸਕਦਾ।
ਵੀ ਖੇਡ ਜ਼ਿਆਦਾ ਹਾਵੀ ਸੀ। ਹੋ ਜੀ।
ਔਰ ਅਸੀਂ ਉਹ ਜਿਹੜਾ ਯੂਰਪ ਦਾ ਟ੍ਰਿਪ ਆ, ਬੈਲਜੀਅਮ ਤੋਂ ਅਸੀਂ ਜਿੱਤ ਕੇ ਆਏ, ਉਹ ਤੋਂ ਲੈ ਕੇ ਫਿਰ ਜ਼ਿੰਦਗੀ ਚੱਲ ਚੱਲ ਸੋ ਚੱਲ।
ਗਰਚਾ ਸਾਹਿਬ, ਕਿਹੜੇ ਉਹ ਮਿੱਤਰ ਪਿਆਰੇ ਸੀ ਜਿਹੜੇ ਇਸ ਟੀਮ ਦੇ ਵਿੱਚ ਰਹੇ ਆ ਤੇ ਯਾਦਾਂ 'ਚ ਫਿਰਦੇ ਆ ਜੀ?
ਹਾਂ, ਉਹ ਲਗਭਗ ਹਾਲੇ ਵੀ ਸਾਰੇ ਮੇਰੇ ਨਾਲ ਹੀ ਨੇ।
ਹੂੰ
ਇੱਕ ਤਾਂ ਮੇਰਾ ਭਤੀਜੇ ਦੀ ਗੱਲ ਕਰਦਾ ਅਮਰੀਕ ਸਿੰਘ, ਨਿੰਦਰ ਸਿੰਘ, ਜੀਤ ਸਿੰਘ, ਅਮਰੀਕ ਸਿੰਘ, ਉਹ ਸਾਰੇ ਸੱਜਣ ਅੱਜ ਸਾਡੇ ਨਾਲ ਨੇ।
ਜੀ। ਹਜੇ ਵੀ ਮਹਿਫਲ ਉਵੇਂ ਲੱਗਦੀ ਹੈ?
ਹਾਂ ਬਿਲਕੁਲ, ਲਗਭਗ ਸਾਡਾ ਗਰੁੱਪ ਬਣਿਆ ਤੇ ਗਰੁੱਪ 'ਚ ਅਸੀਂ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਰਹੀਦਾ।
ਹੂੰ
ਤੇ ਅੱਜ ਇਹ ਖਬਰ ਮਿਲੀ ਹੈ ਮੇਰੇ ਇੱਕ ਦੋਸਤ ਨਿੰਦਰ ਸਿੰਘ, ਉਹਨਾਂ ਨੇ ਕੱਲ੍ਹ ਹੀ ਮੇਰੇ ਨਾਲ ਫੋਨ ਤੇ ਲੰਮੀ ਗੱਲ ਕੀਤੀ ਹੈ, ਕਿਉਂਕਿ ਰੀਸੈਂਟਲੀ ਆਪਾਂ ਦੁਬਾਰਾ ਵਾਲੀਬਾਲ ਫਿਰ ਸ਼ੁਰੂ ਕਰਵਾਤਾ, ਤੁਹਾਡੇ ਨਾਲ ਉਹ ਵੀ ਗੱਲਬਾਤ ਫਿਰ ਕਿਤੇ ਕਰਾਂਗੇ।
ਅੱਛਾ ਜੀ ਜੀ।
ਤੇ ਉਹਨੇ ਉਹ ਵੀਡੀਓ ਦੇਖ ਕੇ ਤੇ ਮੈਨੂੰ ਫੋਨ ਤੇ ਐਪਰੀਸ਼ੀਏਟ ਕੀਤਾ ਵੀ ਕਹਿੰਦਾ ਤੂੰ ਬਹੁਤ ਵਧੀਆ ਕੀਤਾ ਕੰਮ, ਦੁਬਾਰਾ ਬੱਚੇ ਫਿਰ ਗਰਾਊਂਡ 'ਚ ਲੈ ਆਂਦੇ।
ਹੁਣ ਹੁਣ ਕੋਚ ਵਜੋਂ ਸੇਵਾਵਾਂ ਦੇ ਰਹੇ ਆ?
ਲਗਭਗ ਕੋਸ਼ਿਸ਼ ਹੈ ਮੈਨੂੰ ਜੋ ਵੀ ਉਹ ਮਦਦ ਮੰਗਣ, ਜੋ ਵੀ ਉਹ ਸਾਨੂੰ ਮੈਨੂੰ ਮੈਂ ਸਮਝ ਗਿਆ ਉਹ ਕਰਾਂਗੇ, ਕਿਉਂਕਿ ਮੈਨੂੰ ਕਿਸੇ ਹੋਰ ਉਪਾਧੀ ਦੀ ਲੋੜ ਨਹੀਂ।
ਜੀ ਜੀ
ਮੈਨੂੰ ਮੇਰੇ ਆਪਣੇ ਨਜ਼ਦੀਕੀ ਜਾਂ ਮੇਰੇ ਪੰਜਾਬ ਦੇ ਬੱਚੇ ਜਿਹੜੇ ਆ ਉਹ ਖੇਡਾਂ ਵੱਲ ਉਤਸ਼ਾਹਤ ਹੋਣੇ ਦੇਖਣੇ ਲਾਜ਼ਮੀ ਨੇ। ਉਹ ਕੋਈ ਕੋਚਿੰਗ ਕਰੇ, ਕੋਈ ਸਪਾਂਸਰ ਕਰੇ, ਮੇਰੇ ਲਈ ਉਹ ਸਾਰੇ ਰੱਬ ਸਮਾਨ ਨੇ।
ਜੀ ਜੀ। ਜਿਵੇਂ ਹੁਣ ਪਹਿਲਾਂ ਤੁਸੀਂ ਆਏ, ਤੁਸੀਂ ਉਹਨਾਂ ਉਸ ਮਾਹੌਲ ਦੇ ਵਿੱਚ ਵੀ ਤੁਸੀਂ ਇੱਕ ਤਰ੍ਹਾਂ ਇੱਥੇ ਇੱਥੋਂ ਦੇ ਵਸਨੀਕ ਬਣ ਕੇ ਹੀ ਆਏ ਸੀ।
ਜੀ।
ਹੁਣ ਜਿਹੜੇ ਤੁਹਾਡੇ ਜਿਹੜੇ ਮੁੰਡਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਵਾਲੀਬਾਲ ਖੇਡ ਰਹੇ, ਮੈਂ ਦੇਖਿਆ ਕਿ ਉਹ ਸਾਰੇ ਨਵੇਂ ਚਿਹਰੇ ਆ ਤੇ ਉਹਨਾਂ ਦੇ ਵਿੱਚ ਮੈਨੂੰ ਲੱਗਿਆ ਨਹੀਂ ਕਿ ਉਹ ਇੱਥੋਂ ਦੇ ਜੰਮਪਲ ਹੋਣਗੇ।
ਜੀ। ਬਿਲਕੁਲ
ਮੈਂ ਕਿੰਨਾ ਸਹੀ ਹਾਂ ਇਸ ਗੱਲ 'ਚ?
ਬਿਲਕੁਲ ਸੌ ਪਰਸੈਂਟ ਸਹੀ ਹੈ ਤੁਸੀਂ। ਮੈਂ ਇਹ ਮਹਿਸੂਸ ਕਰਦਾ ਵੀ ਉਹ ਬੱਚੇ ਪੰਜਾਬ ਤੋਂ ਜਾਂ ਤਾਂ ਮੰਗੇਤਰ ਆ ਜਾਂ ਵਰਕ ਪਰਮਿਟ ਤੇ ਆਏ ਆ ਤੇ ਜਾਂ ਵਿਦਿਆਰਥੀ ਆਏ ਤੇ ਜਾਂ ਕਿਸੇ ਹੋਰ ਰਸਤੇ ਆਏ ਆ, ਲੇਕਿਨ ਉਹਨਾਂ ਦੇ ਅੰਦਰ ਅੰਦਰ ਵੀ ਉਹੋ ਜਿਹੀ ਅੱਗ ਹੈ ਜਿਹੜੀ ਮੇਰੇ ਸੀਗੀ।
ਜੀ ਜਾਂ ਵਿਦਿਆਰਥੀ ਜਿਹੜੀ ਕਿਸੇ ਵੇਲੇ ਸੀ।
ਤੇ ਅਸੀਂ ਇਹਨਾਂ ਨੂੰ ਸਾਥ ਨਾ ਦਈਏ, ਕਿਉਂਕਿ ਸਾਨੂੰ ਉਹਨਾਂ ਦਿਨਾਂ 'ਚ ਬਹੁਤ ਲਿਮਟਡ ਸਾਥ ਮਿਲਿਆ।
ਜੀ
ਜਿਨ੍ਹਾਂ ਨੇ ਦਿੱਤਾ ਸਾਥ ਮੈਂ ਐਪਰੀਸ਼ੀਏਟ ਕਰਦਾ। ਸਾਰਿਆਂ ਦੇ ਇਸ ਪ੍ਰੋਗਰਾਮ 'ਚ ਨਾਲ ਲੈਣੇ ਜਾਂ ਯਾਦ ਕਰਨਾ ਵੀ ਔਖਾ ਹੈਗਾ।
ਵੀ ਜਦੋਂ ਅੱਜ ਤੁਸੀਂ ਕਿਸੇ ਦਾ ਸਾਥ ਦੇ ਸਕਦੇ ਹੋ ਤਾਂ ਦੇਣਾ ਬਣਦਾ ਜੀ।
ਐਗਜ਼ੈਕਟਲੀ।
ਜੀ
ਤੇ ਜੇ ਉਦੋਂ ਸਾਨੂੰ ਕੋਈ ਭੁੱਖ ਰਹੀ ਹੈ ਤੇ ਅਸੀਂ ਅੱਜ ਰੱਜੇ ਪੁੱਜੇ ਹੈਗੇ, ਅਸੀਂ ਅੱਜ ਕਿਉਂ ਭੁੱਖ ਰਹਿਣ ਦਈਏ?
ਹਾਂ, ਉਹ ਭੁੱਖ ਨਾਲ
ਕਿਉਂਕਿ ਇਹ ਮਾਹੌਲ ਮੈਂ ਆਪਣੇ ਪਿੰਡ ਦੇ ਖੇਡ ਜੀਵਨ ਦੇ ਦੌਰਾਨ ਵੀ ਦੇਖਿਆ।
ਜੀ।
ਤੁਹਾਨੂੰ ਵੀ ਪਤਾ ਵੀ ਪਿੰਡਾਂ 'ਚ ਬੱਚਿਆਂ ਨੂੰ ਖੇਡਦੇ ਨੂੰ ਦੇਖ ਕੇ ਬਜ਼ੁਰਗ ਬਹੁਤਾ ਪਸੰਦ ਨਹੀਂ ਕਰਦੇ।
ਗਰਚਾ ਸਾਹਿਬ, ਉਹ ਤਾਂ ਮਾਹੌਲ ਵੀ ਇਹ ਹੁੰਦਾ ਸੀ ਵੀ ਜੇ ਵਾਲੀਬਾਲ ਵੀ ਪਾਟ ਗਈ ਤੇ ਦੋ ਦੋ ਰੁਪਈਏ ਤਿੰਨ ਤਿੰਨ ਪਾ ਕੇ ਵਾਲੀਬਾਲ ਲਿਆਉਂਦੇ ਹੁੰਦੇ ਸੀ।
ਐਗਜ਼ੈਕਟਲੀ ਐਗਜ਼ੈਕਟਲੀ।
ਹਨਾ।
ਤੇ ਮੈਂ ਅੱਜ ਸੱਚੀ ਗੱਲ ਹੈਗੀ ਆ ਵੀ ਜਦੋਂ ਪੰਜਾਬ ਜਾਂਦਾ, ਜਿੱਥੇ ਵੀ ਵਾਲੀਬਾਲ ਖੇਡਦੇ ਆ, ਮੈਂ ਦੋ ਚਾਰ ਛੇ ਦਸ ਬਾਰਾਂ ਬਾਲ ਉਹਨਾਂ ਨੂੰ ਦੇ ਕੇ ਆਉਣਾ ਵੀ ਘੱਟੋ ਘੱਟ ਇਹਨਾਂ ਦੀ ਇਹ ਭੁੱਖ ਨਾ ਪੂਰੀ ਹੋਵੇ।
ਹੂੰ
ਮੈਂ ਉਹ ਦੇਣ ਤੋਂ ਬਾਅਦ ਆਪਣੇ ਆਪ ਨੂੰ ਸੰਤੁਸ਼ਟ ਫੀਲ ਕਰਦਾ ਵੀ ਕਾਸ਼ ਕਿ ਉਹਨਾਂ ਦਿਨਾਂ 'ਚ ਸਾਨੂੰ ਮਿਲਿਆ ਤਾਂ ਸ਼ਾਇਦ ਅਸੀਂ ਕਿਤੇ ਦੀ ਕਿਤੇ ਪਹੁੰਚਦੇ, ਤੇ ਕਿਉਂ ਉਹਨਾਂ ਨੂੰ ਸਪੋਰਟ ਕਰੀਏ, ਇਹ ਵੀ ਕਿਤੇ ਪਹੁੰਚ ਸਕਦੇ ਆ।
ਜੀ। ਵਾਹ ਵਾਹ, ਕਿਉਂ ਸੋ ਜੀ
ਉਸ ਮਕਸਦ ਨੂੰ ਮੁੱਖ ਰੱਖ ਕੇ ਇੱਥੇ ਦੇ ਨੌਜਵਾਨ ਜਿਹੜੇ ਕਿ ਮੈਨੂੰ ਖੁਸ਼ੀ ਆ ਵੀ ਮੇਰੀ ਸੋਚ ਮੁਤਾਬਕ ਉਹ ਘੱਟੋ ਘੱਟ ਜੇ ਹਜ਼ਾਰ ਨਹੀਂ ਤਾਂ ਸੌ ਤੋਂ ਵੱਧ ਉਹ ਬੱਚੇ ਇੱਥੇ ਹੈਗੇ ਆ ਜਿਹੜੇ ਲੋਚਦੇ ਆ ਕਿ ਸਾਨੂੰ ਕੁਝ ਸਪੋਰਟ ਕਰੇ, ਮਾਣ ਦੇਵੇ।
ਜੀ। ਜੀ।
ਹੁਣ ਹਾਲ ਹੀ ਲਾਸਟ ਸੰਡੇ ਜਦੋਂ ਉਹਨਾਂ ਨੂੰ ਮੈਂ ਗਰਾਊਂਡ 'ਚ ਲੈ ਗਿਆ ਤਾਂ ਉਦੋਂ ਮੈਨੂੰ ਮੇਰੇ ਘਰ ਦੇ ਤਿੰਨ ਫੰਕਸ਼ਨ ਸੀਗੇ, ਸਾਥ ਦੇ ਰਿਹਾ ਪਰਿਵਾਰ ਸਾਰਾ।
ਜੀ।
ਮਿਸੀ ਨੂੰ ਦੋ ਜਗ੍ਹਾ ਤੇ ਭੇਜਿਆ, ਦੋ ਜਗ੍ਹਾ ਤੇ ਮੈਂ ਜਾ ਕੇ ਆਇਆ। ਲਗਭਗ ਨੇੜੇ ਸੀਗੇ ਜਿੱਥੇ ਮੈਂ ਜਾਣਾ ਸੀਗਾ।
ਜੀ।
ਮੇਰੇ ਇੱਕ ਬਹੁਤ ਕਰੀਬੀ ਦੋਸਤ ਹੈ ਸਰਦਾਰ ਅਮੋਲ ਢਿੱਲੋਂ, ਉਹਨਾਂ ਦੇ ਪੋਤੀ ਦੇ ਬਰਥਡੇ ਸੀਗੇ ਤੇ ਮੈਂ ਉੱਥੇ ਸ਼ਿਰਕਤ ਕੀਤੀ ਤੇ ਨਾਲੇ ਮਾਫੀ ਮੰਗੀ ਵੀ ਮਿਸਿਸ ਕਿਸੇ ਹੋਰ ਜਗ੍ਹਾ ਬਿਜ਼ੀ ਆ। ਦੂਜੇ ਪਾਸੇ ਮੇਰੇ ਆਪਣੇ ਕਜ਼ਨ ਦੇ ਪੋਤੇ ਦੀ ਮੰਗਣੀ ਦੀ ਸੀਗੀ ਆਪਣੀ ਪਾਰਟੀ।
ਯਾਨੀ ਕਿ ਉਹ ਉਹ ਅੱਗ ਦੁਬਾਰਾ ਜਾਗੀ ਹੋਈ ਸੀ।
ਆ ਸੋ ਪਰਿਵਾਰ ਨੂੰ ਪਤਾ ਵੀ ਇਹਨੇ, ਉਹ ਮੇਰੇ ਕਜ਼ਨ ਹੋਣ, ਮੇਰੇ ਤਾਏ ਚਾਚੇ ਦੇ ਲੜਕੇ ਜਾਂ ਬਾਬੇ ਦੇ ਭਰਾ ਜੋ ਵੀ ਹੈਗਾ, ਉਹ ਸਾਰਿਆਂ ਨੂੰ ਪਤਾ ਵੀ ਜਦੋਂ ਇਹਨੂੰ ਕਿਤੇ ਖੇਡਣ ਦੀ ਦੱਸ ਪੈ ਗਈ ਜਾਂ ਆਵਾਜ਼ ਪੈ ਗਈ ਤਾਂ ਇਹਨੂੰ ਉਧਰ ਜਾਣਾ।
ਜੀ।
ਇਸ ਕਰਕੇ ਮੈਂ ਆਪਣੇ ਪਿੰਡ ਦੇ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਬਹੁਤ ਸਾਰੇ ਬੰਦੇ ਨਾਰਾਜ਼ ਵੀ ਕੀਤੇ ਆ, ਕਿਉਂਕਿ ਉਹਨਾਂ ਦੇ ਫੰਕਸ਼ਨਾਂ ਤੇ ਨਹੀਂ ਮੈਂ ਗਿਆ, ਉਦੋਂ ਮੇਰਾ ਧਿਆਨ ਖੇਡਣ ਵੱਲ ਹੁੰਦਾ ਸੀਗਾ।
ਜਿਹੜੇ ਹਿਸਾਬ ਨਾਲ ਮੈਂ ਮੈਡਲ ਜਾਂ ਆਹ ਟਰਾਫੀਆਂ ਵਗੈਰਾ ਦੇਖਦਾ, ਮੈਨੂੰ ਲੱਗਦਾ ਵੀ ਤੁਸੀਂ ਕੋਈ ਪ੍ਰੋਗਰਾਮ ਤਾਂ ਕਿਸੇ ਦਾ ਅਟੈਂਡ ਹੀ ਨਹੀਂ ਕੀਤਾ ਹੋਣਾ, ਕਿਉਂਕਿ ਜਦੋਂ ਵਿਹਲ ਹੁੰਦੀ ਹੋਣੀ ਉਦੋਂ ਖੇਡਣ ਤੁਰ ਪੈਂਦੇ ਹੋ।
ਨੈਚੁਰਲੀ ਮੈਚਸ ਜਿਹੜੇ ਹੈਗੇ ਆ ਉਹ ਵੀਕਐਂਡ ਦੇ ਤੇ ਵੀਕਐਂਡ ਦੇ ਵਿਆਹ ਹੁੰਦੇ ਆ ਤੇ ਉਧਰ ਫਿਰ ਤਵੱਜੋ ਘੱਟ ਦਿੱਤੀ ਗਈ।
ਜੀ ਜੀ ਜੀ
ਖੈਰ ਮੈਂ ਉਹਨਾਂ ਤੋਂ ਬਾਰ-ਬਾਰ ਮੁਆਫੀ ਬਿਲਕੁਲ ਹਰ ਵਕਤ ਮੰਗਦੇ ਰਹਾਂਗੇ ਜੀ।
ਜੀ। ਅੱਜ ਫੇਰ ਮਾਫੀ ਮੰਗਦੇ ਹੋ। ਜੀ।
ਹਾਂ, ਉਹੀ ਗੱਲ ਆ ਵੀ ਅੱਜ ਮੈਂ ਉਹਨਾਂ ਦਾ ਕੋਈ ਫੰਕਸ਼ਨ ਮਿਸ ਨਹੀਂ ਕਰਦਾ, ਘੁੰਮ ਘੁਮਾ ਕੇ ਬੱਚਿਆਂ ਨੂੰ ਜਾਂ ਕਿਸੇ ਨੂੰ ਜ਼ਰੂਰ ਭੇਜੀਦਾ, ਅਦਰਵਾਈਜ਼ ਮੈਂ ਆਪ ਜਾਣ ਦੀ ਕੋਸ਼ਿਸ਼ ਵੀ ਜ਼ਰੂਰ ਕਰਦਾ, ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਮਗਰੋਂ।
ਹਾਂ। ਜੀ।
ਹਾਂ, ਉਹਨਾਂ ਨੂੰ ਰੇਸ ਰੀਅਲਾਈਜ਼ ਕਰਾਈਦਾ ਵੀ ਮੈਂ ਤੁਹਾਡੇ ਤੋਂ ਦੂਰ ਨਹੀਂ, ਲੇਕਿਨ ਮੇਰੀਆਂ ਮਜਬੂਰੀਆਂ ਕੁਝ ਹੋਰ ਵੀ ਨੇ।
ਹੂੰ।
ਸੋ ਉਹ ਮੇਰੇ ਤੇ ਖਫਾ ਹੋਣ ਦੀ ਬਜਾਏ ਮੇਰੇ ਨਾਲ ਖੁਸ਼ ਨੇ, ਕਿਉਂਕਿ ਮੈਂ
ਗਰਚਾ ਸਾਹਿਬ, ਅੱਜ ਦਾ ਜਿਹੜਾ ਸਾਡਾ ਨਾ ਆਹ ਗੱਲਬਾਤ ਕਰਨ ਦਾ ਮਕਸਦ ਕੋਈ ਇਹ ਵੀ ਨਹੀਂ ਸੀ ਕਿ ਗਰਚਾ ਸਾਹਿਬ ਨੂੰ ਫਰੋਲਿਆ ਜਾਵੇ, ਪਰ ਸਾਡਾ ਇਹ ਸੀ ਵੀ ਸਾਡੇ ਸੱਜਣਾਂ ਨੂੰ ਇਹ ਦਿਖਾਇਆ ਜਾਵੇ ਕਿ ਜਿਹੜੇ ਜਦੋਂ ਅਸੀਂ ਕਿਸੇ ਨੂੰ ਦੇਖਦੇ ਹਾਂ ਕਿ ਜੀ ਸਫਲ ਕਾਰੋਬਾਰੀ ਹੈ ਜਾਂ ਐਨ ਠੋਕਵੀਂ ਪੱਗ ਬੰਨ੍ਹੀ ਹੈ, ਟਾਈ ਟੂਈ ਲੱਗੀ ਹੈ, ਪਰ ਦੇਖਣਾ ਇਹ ਵੀ ਬਣਦਾ ਕਿ ਉਹਦੇ ਪਿੱਛੇ ਕੌਣ ਬੈਠਾ ਨਾ।
ਜੀ।
ਅੱਜ ਅਸੀਂ ਉਹ ਗਰਚਾ ਸਾਹਿਬ ਦੇ ਦਰਸ਼ਨ ਕੀਤੇ ਆ ਜਿਹੜੇ ਕਹਿ ਲਓ ਕਿ ਸਮੈਸ਼ਾਂ ਮਾਰਦੇ ਹੋਣਗੇ ਕਿਸੇ ਵੇਲੇ ਹਨਾ, ਤੇ ਅੰਡਰ ਹੈਂਡ ਬਾਲ ਲੈਂਦੇ ਹੋਣਗੇ, ਮੈਨੂੰ ਮੈਂ ਮਹਿਸੂਸ ਕਰੀ ਜਾਂਦਾ ਉਹ।
ਜੀ ਜੀ
ਤੇ ਜਿਹੜੀਆਂ ਤੁਹਾਡੀਆਂ ਪ੍ਰਾਪਤੀਆਂ ਦੇਖ ਕੇ ਸਾਨੂੰ ਖੁਦ ਨੂੰ ਮਾਣ ਮਹਿਸੂਸ ਹੁੰਦਾ।
ਜੀ ਜੀ ਜੀ
ਤੇ ਮੈਂ ਹੁਣ ਜਿਹੜੀ ਇਸ ਗੱਲ ਨੂੰ ਇੱਥੇ ਸਮੇਟਾਂ, ਤੁਹਾਡੇ ਨਾਲ ਲੰਮੀ ਗੱਲਬਾਤ ਤਾਂ ਇਹ ਆ ਵੀ ਭਾਵੇਂ ਦਿਨ ਗੱਲ ਕਰੀ ਚਲੋ, ਗੱਲਾਂ ਨਿਕਲ ਗਈਆਂ।
ਸ਼ੋਰ ਜੀ
ਤੁਸੀਂ ਸਾਡੇ ਜਿਹੜੇ ਨਵੇਂ ਬੱਚੇ ਆ ਜਿ- ਜਿਨ੍ਹਾਂ ਨੂੰ ਹੁਣ ਤੁਸੀਂ ਦੁਬਾਰਾ ਉਹਨਾਂ ਦੇ ਨਾਲ ਜੁੜ ਰਹੇ ਹੋ, ਉਹਨਾਂ ਨੂੰ ਤੇ ਜਾਂ ਸਾਡੇ ਭਾਈਚਾਰੇ ਦੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਜੀ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੁੰਦੀ ਹੈ ਉਹਨਾਂ ਬੱਚਿਆਂ ਨੂੰ, ਉਹਨਾਂ ਬੱਚਿਆਂ ਤੋਂ ਪਹਿਲਾਂ ਉਹਨਾਂ ਦੇ ਮਾਪਿਆਂ ਨੂੰ, ਅਗਰ ਤੁਸੀਂ ਬਜ਼ੁਰਗੋ ਚੰਗੀ ਸੋਹਣੀ ਜ਼ਿੰਦਗੀ ਜੀਣਾ ਚਾਹੁੰਦੇ ਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪਾਓ।
ਜੀ। ਜੀ।
ਖੇਡਾਂ ਵਾਲੇ ਪਾਸੇ ਬੱਚੇ ਨੂੰ ਪਾਉਣ ਨਾਲ ਉਹਦਾ ਦਿਮਾਗ ਕਲੀਅਰ ਤੇ ਸਪਸ਼ਟ ਹੋਵੇਗਾ।
ਜੀ।
ਜਿਸ ਬੰਦੇ ਦਾ ਦਿਮਾਗ ਸਹੀ ਰਸਤੇ ਤੇ ਹੈਗਾ, ਉਹਦੀ ਸਿਹਤ ਵੀ ਸਹੀ ਰਸਤੇ ਤੇ ਹੋਵੇਗੀ।
ਜੀ ਜੀ।
ਤੇ ਜਦੋਂ ਉਹਦੀ ਸਹੀ ਸਿਹਤ, ਦਿਮਾਗ, ਤੇ ਉਹ ਆਪਣੇ ਪਰਿਵਾਰ ਦਾ ਵੀ ਖਿਆਲ ਉਸ ਤਰ੍ਹਾਂ ਹੀ ਕਰੇਗਾ, ਆਪਣੇ ਮਾਪਿਆਂ ਦਾ ਵੀ ਖਿਆਲ ਉਸ ਤਰ੍ਹਾਂ ਕਰੇਗਾ।
ਜੀ। ਜੀ।
ਤੇ ਜਦੋਂ ਫਿਰ ਅ, ਆਪਣਾ, ਪਰਿਵਾਰ ਦਾ ਤੇ ਫਿਰ ਸਮਾਜ ਦਾ ਖਿਆਲ ਵੀ ਤਾਂ ਉਹ ਰੱਖੇਗਾ।
ਜੀ।
ਇਸੇ ਤਰੀਕੇ ਨਾਲ ਇੱਕ ਵਧੀਆ ਸਮਾਜ ਸਿਰਜਿਆ ਜਾ ਸਕਦਾ।
ਜੀ।
ਬਹੁਤੇ ਬੰਦੇ ਗਿਲਾ ਕਰਦੇ ਦੇਖੇ ਵੀ ਸਾਡੇ ਬੱਚੇ ਸਾਡੀ ਗੱਲ ਨਹੀਂ ਸੁਣਦੇ। ਉਹਨਾਂ ਤੇ ਜ਼ੋਰ ਦੇਣਾ ਬਣਦਾ। ਉਹਨਾਂ ਨੂੰ ਖੇਡਾਂ ਅ, ਪੜ੍ਹਾਈ ਨਾਲੋਂ ਵੀ ਜ਼ਰੂਰੀ ਨੇ। ਅਗਰ ਉਹ ਤੰਦਰੁਸਤ ਨੇ ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ, ਨਹੀਂ ਤੇ ਤੁਹਾਡੇ ਲਈ ਜ਼ਿੰਦਗੀ ਬੁਢਾਪੇ 'ਚ ਬਹੁਤ ਮੁਸ਼ਕਲ ਹੈ।
ਜੀ।
ਸੋ ਮੈਨੂੰ ਖੁਸ਼ੀ ਆ, ਮੇਰੇ ਪਰਿਵਾਰ ਦੇ ਮੈਂਬਰ ਜਿਹੜੇ ਆ, ਉਹ ਮੈਨੂੰ ਖੇਡਣ ਵਾਸਤੇ ਅ, ਪਾਸੇ ਜਾਣ ਤੋਂ ਕਦੀ ਵੀ ਨਹੀਂ ਰੋਕਦੇ। ਔਰ ਸੱਚ ਜਾਣਿਓ ਵੀ ਅੱਜ ਤੱਕ ਤਾਂ ਮੈਨੂੰ ਸਾਰੀਆਂ ਖੁੱਲ੍ਹਾਂ ਨੇ, ਮੈਨੂੰ ਕੰਮ ਤੇ ਕਦੀ ਵੀ ਉਹਨਾਂ ਨੇ ਅ, ਆਵਾਜ਼ ਨਹੀਂ ਮਾਰੀ।
ਜੀ।
ਹਾਂ, ਮੈਂ ਵਿਹਲਾ ਤਾਂ ਪੁੱਛ ਲੈਂਦੇ ਆ, ਸਾਡਾ ਕੰਮ ਕਰਦੇ, ਉਹ ਕਰ ਦੇਈਦਾ।
ਜੀ।
ਇਹ ਵੀ ਨਹੀਂ ਵੀ ਉਹਨਾਂ ਨੂੰ ਕੰਮ ਨਹੀਂ ਕਰਕੇ ਦੇਈਦਾ। ਉਹਨਾਂ ਨੂੰ ਵੀ ਕਿਹਾ ਵੀ ਸਵੇਰ ਨੂੰ ਦੱਸੋ, ਤੁਹਾਡਾ ਕੰਮ ਸ਼ਾਮ ਨੂੰ ਕੀਤਾ ਹੋਊਗਾ, ਸ਼ਾਮ ਨੂੰ ਦੱਸੋ, ਸਵੇਰ ਕਰਕੇ ਤੁਹਾਨੂੰ ਮੈਂ ਵਾਪਸੀ ਦਊਂਗਾ।
ਜੀ।
ਔਰ ਸੱਚ ਜਾਣੋ ਵੀ ਮੇਰੇ ਦੋ ਬੱਚੇ, ਇੱਕ ਬੇਟੀ ਆ ਤੇ ਅਹ, ਇੱਕ ਨੂੰਹ, ਬੱਚਾ ਵੱਡਾ ਵਿਆਹ ਆ, ਤੇ ਉਹ ਸਾਰੇ ਮਾਣ ਦਿੰਦੇ ਆ। ਈਵਨ ਮੇਰੀਆਂ ਦੋ ਪੋਤੀਆਂ, ਉਹ ਵੀ ਹਾਕੀ ਤੇ ਇੱਕ ਛੋਟੀ ਅਹ, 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 ਫੁੱਟਬਾਲ ਖੇਡਦੀ ਆ।
ਵਾਹ ਜੀ।
ਤੇ ਇੱਕ ਦੋਹਤਾ ਮੇਰਾ ਬੇਟੀ ਦਾ ਲੜਕਾ ਤਿੰਨ ਸਾਲ ਦਾ, ਅਸੀਂ ਜਦੋਂ ਮੇਰੇ ਕੋਲ ਆਉਂਦਾ ਸਵੇਰੇ, ਉਹਨੂੰ ਐਕਸਰਸਾਈਜ਼ ਕਰੀਦੀ ਆ। ਮੈਂ ਤੁਹਾਨੂੰ ਉਹਦੀ ਵੀਡੀਓ ਵੀ ਭੇਜਾਂਗਾ, ਅਸੀਂ ਉਹਨਾਂ ਨੂੰ ਕਿਵੇਂ ਚਾਟੇ ਲਾਇਆ।
ਵਾਹ।
ਅੱਜ ਜਿੱਥੇ ਤੁਸੀਂ ਬੈਠੇ ਹੋ, ਇਸ ਰਸਤੇ 'ਤੇ ਅਸੀਂ ਦੌੜਦੇ ਆਂ, ਫਿਰ ਡੰਡ ਬੈਠਕਾਂ ਕੱਢੀ ਦੀਆਂ ਤੇ ਫਿਰ ਸਟ੍ਰੈਚਸ ਕਰੀ ਦੀਆਂ, ਤੇ ਅਸੀਂ ਵੀਹ ਪੱਚੀ ਮਿੰਟ ਲਾਈਦੇ ਆ।
ਹਾਂਜੀ। ਕਿਆ ਬਾਤ।
ਉਸ ਤੋਂ ਬਾਅਦ ਫਿਰ ਉਹਨੂੰ ਕਹੀਦਾ ਵੀ ਨਾਓ ਸਵੀਟੀ ਟਾਈਮ। ਉਹਨੂੰ ਫਿਰ ਲਾਲਚ ਦੇਈਦਾ, ਹਾਂ ਲੈ ਹੁਣ ਤੇਰਾ ਸਵੀਟੀ ਟਾਈਮ, ਤੇ ਉਹਨੂੰ ਪਤਾ ਵੀ ਇਹ ਸਵੀਟੀ ਐਕਸਰਸਾਈਜ਼ ਕਰਕੇ ਮਿਲਣੀ ਆ।
ਜੀ। ਕਰਕੇ ਮਿਲਣੀ, ਪਹਿਲਾਂ ਨਹੀਂ ਮਿਲਦੀ।
ਸਵੀਟੀ ਕਰਕੇ ਫਿਰ ਜੱਫੀ ਪਾ ਕੇ ਫਿਰ ਕਹਿਣਾ ਵੀ ਅੱਜ ਤੂੰ ਫਿਰ ਜਿੱਤਿਆ, ਤੇ ਉਹਨੂੰ ਹਰ ਅਹ, ਮਤਲਬ ਐਕਸਰਸਾਈਜ਼ ਵਿੱਚ ਜੇਤੂ ਗਰਦਾਨੀ ਦਾ, ਤੇ ਉਹਨੂੰ ਫ- ਹੌਸਲਾ ਹੁੰਦਾ, ਉਹ ਘਰ ਜਾ ਕੇ ਦੂਜੇ ਨੂੰ ਦੱਸਦਾ, ਅੱਜ ਫਿਰ ਮੈਂ ਨਾਨਾ ਜੀ ਨੂੰ ਬੀਟ ਕਰਤਾ।
ਜੀ। ਹਾਂ, ਕੰਪੀਟੀਸ਼ਨ ਕੰਪੀਟੀਸ਼ਨ ਭਾਵਨਾ।
ਕੰਪੀਟੀਸ਼ਨ। ਤੇ ਉਹਨੂੰ ਮੈਂ ਬਾਸਕਟਬਾਲ ਦਾ ਇੱਕ ਨੈਟ ਲਿਆ ਕੇ ਦਿੱਤਾ ਆ।
ਜੀ।
ਤੇ ਜਦੋਂ ਇੱਥੇ ਤੁਸੀਂ ਦੇਖਦੇ ਆ ਗੇਮਾਂ ਪਈਆਂ ਫੁੱਟਬਾਲ, ਸਾਰੇ ਅਸੀਂ ਖੱਬੇ ਸੱਜੇ ਕਰੀਦੀਆਂ, ਤੇ ਮੈਂ ਸੱਚੀ ਗੱਲ ਆ ਵੀ ਆਨੰਦ ਲਈਦਾ ਉਹਦੇ ਨਾਲ। ਹੁਣ ਮਿਸਿਸ ਗਏ ਆ ਲੈਣ, ਹੁਣ ਰਾਤ ਸਾਡੇ ਕੋਲ ਠਹਿਰਨਾ, ਕੱਲ ਸਾਰਾ ਦਿਨ ਸਾਡੇ ਨਾਲ ਫਰਾਈਡੇ ਬਿਤਾਉਣਾ ਉਹਨੇ, ਤੇ ਮੇਲਾ ਲੱਗਾ ਰਹਿੰਦਾ।
ਜੀ। ਜੀ। ਕਹਿਣ ਦਾ ਮਤਲਬ ਇਹ ਹੈ ਕਿ ਵੀ ਜੇ ਤੁਸੀਂ ਆਪਦੇ ਬੱਚਿਆਂ ਨੂੰ ਇਸ ਪਾਸੇ ਨੂੰ ਲਾਉਣੇ ਆ ਤਾਂ ਇਹਦਾ ਮਤਲਬ ਤੁਸੀਂ ਆਪ ਦਾ ਭਵਿੱਖ ਆ ਜਿਹੜਾ ਉਹ ਸੇਫ ਕਰਦੇ ਹੋ, ਸੁਰੱਖਿਅਤ ਕਰਦੇ ਹੋ।
ਅ, ਬਿਲਕੁਲ, ਮੈਂ ਇੱਥੇ ਜ਼ਿਕਰਯੋਗ ਗੱਲ ਹੈਗੀ ਆ, ਵੱਡਾ ਕਾਕਾ ਅੱਜ ਬਤਾਲੀ ਸਾਲ ਦਾ ਅ, ਹਾਕੀ ਖੇਡਦਾ, ਛੋਟਾ ਅ, ਚੌਂਤੀ ਸਾਲ ਦਾ ਫੁੱਟਬਾਲ ਤੇ ਵੇਟ ਲਿਫਟਿੰਗ ਤੇ ਉਹਦੀ ਬਾਡੀ ਬਿਲਡਿੰਗ।
ਜੀ।
ਔਰ ਸੱਚ ਜਾਣਿਓ ਵੀ ਇੱਕ ਦਿਨ ਇਹੋ ਜਿਹਾ ਸਮਾਂ ਆਇਆ ਜਦੋਂ ਇਹ ਬਾਰਾਂ ਸਾਲ ਦਾ ਸੀਗਾ, ਅ, ਉਹਨੂੰ ਤੇ ਉਹਦੇ ਅ, ਸਾਥੀ ਨੂੰ, ਉਹਦੇ ਕਲਾਸ ਫੈਲੋ ਨੂੰ ਮੈਂ ਇੱਕ ਇੱਥੇ ਲੋਟਰੀ ਦੀ ਫੰਡਿੰਗ ਲੈ ਕੇ ਸਾਰੇ ਪੰਜਾਬੀਆਂ ਦਾ ਗੜ੍ਹ ਫੁੱਟਬਾਲ ਅ, ਦਾ ਇਕੱਠ ਕੀਤਾ, ਟ੍ਰਾਇਲ ਲਏ, ਤੇ ਉਹ ਟ੍ਰਾਇਲ ਵਿੱਚ ਇਹ ਸਾਡੇ ਅੰਡਰ ਬਾਰਾਂ ਦੋਵੇਂ ਬੱਚੇ, ਇੱਕ ਮੇਰਾ ਕਾਕਾ ਤੇ ਮੇਰੇ ਕਾਕੇ ਦਾ ਫਰੈਂਡ, ਉਹ ਪਿਕ ਕਰ ਕੀਤੇ ਗਏ।
ਜੀ।
ਅਲਬੀਅਨ ਫੁੱਟਬਾਲ ਕਲੱਬ ਜਿਹੜੀ ਵੈਸਟ ਵਿੱਚ ਹੈਗੀ ਆ, ਇਹਦੇ ਯੂਥ ਸਕੁਆਡ ਵਿੱਚੋਂ ਪਿਕ ਕੀਤੇ ਗਏ।
ਜੀ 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 ਜੀ।
ਮੈਂ ਲਗਭਗ ਅੱਠ ਨੌਂ ਮਹੀਨੇ ਉਹਦੇ ਨਾਲ ਜਾਂਦਾ ਰਿਹਾ, ਜਿੱਥੋਂ ਮੈਂ ਲਰਨ ਕੀਤਾ ਵੀ ਜਿਹੜੇ ਅਸੀਂ ਲੋਕ ਕਹਿੰਦੇ ਨੇ ਵੀ ਸਾਡੇ ਬੱਚੇ ਵੱਡੀਆਂ ਗੇਮਾਂ 'ਚ ਕਿਉਂ ਨਹੀਂ ਜਾਂਦੇ, ਫੁੱਟਬਾਲ 'ਚ ਕਿਉਂ ਨਹੀਂ ਜਾਂਦੇ।
ਜੀ ਜੀ।
ਪਰ ਦੋਸਤੋ, ਜਿੰਨੀ ਉਹਦੇ ਪਿੱਛੇ ਘਾਲਣਾ ਘਾਲੀ ਘਾਲਣੀ ਪੈਂਦੀ ਆ, ਤੁਸੀਂ ਘਰ ਬੈਠੇ ਇਮੇਜਿਨ ਵੀ ਨਹੀਂ ਕਰ ਸਕਦੇ।
ਜੀ ਜੀ।
ਇਹ ਕਿਸੇ ਫਿਰ ਮੌਕੇ ਤੇ ਤੁਹਾਡੀ ਇਸ ਅ, ਅ, ਜਿਹੜੀ ਹੈ ਗੱਲ ਨੂੰ ਮੈਂ ਹਾਂ, ਸੋ ਉਸ ਸਮੇਂ ਦੌਰਾਨ ਮੇਰੇ ਇੱਕ ਆਪਣੇ ਸੱਤੂ ਵੀ ਘੱਟ ਸੀਗੇ।
ਬਿਲਕੁਲ। ਅਸੀਂ ਤਾਂ ਲੜੀ ਲੜੀ ਲੈ ਕੇ ਚੱਲਾਂਗੇ। ਜੀ।
ਮਿਸਿਸ ਨੂੰ ਉਸ ਡਿਊਟੀ ਤੇ ਲਾਇਆ ਸੀਗਾ। ਅੱਠ ਨੌਂ ਮਹੀਨੇ ਤੋਂ ਬਾਅਦ ਤੋਬਾ ਕਰ ਲਈ, ਕਿਉਂਕਿ ਦੋ ਢਾਈ ਘੰਟੇ ਹਰ ਵੀਕਐਂਡ ਜਾਂ ਹਫ਼ਤੇ 'ਚ ਦੋ ਤਿੰਨ ਵਾਰੀ ਉਹਦੇ ਨਾਲ ਜਾਣਾ ਤੇ ਇੰਨਾ ਸਮਾਂ ਸਾਡੇ ਕੋਲ ਨਹੀਂ ਸੀਗਾ।
ਬੰਨ੍ਹ ਕੇ ਬੈਠੇ ਰਹਿਣਾ, ਹਾਂ। ਜੀ ਜੀ।
ਤੇ ਜੇ ਹੁੰਦਾ ਤਾਂ ਅੱਜ ਨੂੰ ਗਾਰੰਟੀ ਆ ਉਹ ਪ੍ਰੋਫੈਸ਼ਨਲ ਫੁੱਟਬਾਲ ਹੁੰਦਾ।
ਵਾਹ।
ਤੇ ਮੇਰੀ ਇਹ ਕਮੀ ਜਿਹੜੀ ਆ ਕਿਸੇ ਹੋਰ ਸੱਜਣ ਦੇ ਜ਼ਰੀਏ ਦੂਰ ਹੋ ਸਕਦੀ ਆ।
ਜੀ, ਜੀ, ਜੀ ਬਿਲਕੁਲ। ਸੋ ਦੋਸਤੋ, ਸਾਡੇ ਨਾਲ ਇਹ ਸਨ ਅਜੈਬ ਸਿੰਘ ਗਰਚਾ ਜੀ, ਜਿਨ੍ਹਾਂ ਨੇ ਆਪਣੇ ਬਚਪਨ ਤੋਂ ਜਵਾਨੀ ਦਾ ਜਿਹੜਾ ਸੁਨਹਿਰੀ ਸਮਾਂ ਸੀ ਜਾਂ ਆਪਣੀ ਘਾਲਣਾ ਇਹਨਾਂ ਮੈਡਲਾਂ ਟਰਾਫੀਆਂ ਦੇ ਜ਼ਰੀਏ ਉਸ ਦੌਰ ਨੂੰ ਸਾਡੇ ਨਾਲ ਸਾਂਝਾ ਕੀਤਾ। ਅਸੀਂ ਧੰਨਵਾਦੀ ਹਾਂ ਗਰਚਾ ਸਾਹਿਬ ਦੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਦਰਿਆ ਦੇ ਲਈ ਗਰਚਾ ਸਾਹਿਬ ਪੂਰੇ ਜਿਹੜਾ ਯੂਕੇ ਆ ਸਾਡਾ ਖੇਡ ਸਰਗਰਮੀਆਂ ਦੇ ਜਿਹਨੂੰ ਕਹ ਲਓ ਕਿ ਨੰਬਰਦਾਰ ਆ, ਤੇ ਪੰਜ ਦਰਿਆ ਲਈ ਕੋਈ ਵੀ ਇਸ ਤਰ੍ਹਾਂ ਦੀ ਸੇਵਾ ਹੋਣੀ ਆ, ਉਹ ਉਹ ਗਰਚਾ ਸਾਹਿਬ ਦੀ ਨਿਗਾਹ ਥਾਣੀ ਲੰਘ ਕੇ ਹੀ ਪੰਜ ਦਰਿਆ ਦੇ ਵਿੱਚ ਛਪਣੀ ਆ ਜਾਂ ਦਿਖਾਈ ਜਾਣੀ ਆ। ਤੇ ਅੱਜ ਗਰਚਾ ਸਾਹਿਬ, ਇੰਨੀ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਮਿਹਰਬਾਨੀ। ਤੇ ਅਸੀਂ ਇਸੇ ਤਰ੍ਹਾਂ ਹੀ ਅੱਗੇ ਤੋਂ ਫਿਰ ਗਰਚਾ ਸਾਹਿਬ ਦੇ ਜਿਹੜੇ ਬੋਲ ਆ ਉਹ ਤੁਹਾਡੇ ਲਈ ਰਾਖਵੇਂ ਰੱਖਾਂਗੇ, ਗੱਲਬਾਤ ਕਰਦੇ ਰਹਾਂਗੇ। ਅੱਜ ਲਈ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।